ਜਿਵੇਂ ਜ਼ਿਆਦਾਤਰ ਤੁਸੀਂ ਮੁੰਡਿਆਂ ਨੂੰ ਲੜਦੇ ਹੋਏ ਦੇਖਿਆ ਹੋਣਾ ਨਾ ਜੀ, ਜਦੋਂ ਮਨ 'ਚ ਵੀ ਇਹ ਮੁੰਡੇ ਲੜਦੇ ਆ, ਬਾਲੇ ਚੱਲਦੇ ਆ, ਚਾਪੜੇ ਚੱਲਦੇ ਆ, ਥਾਪੜੇ ਵੀ ਚੱਲਦੇ ਆ ਨਾ ਜੀ, ਤੁਸੀਂ ਫਿਰ ਕਿਵੇਂ ਕਿਵੇਂ ਲੜਦੇ ਹੁੰਦੇ ਹੋ ਜੀ?
ਅਸੀਂ ਬੋਲ ਕੇ।
ਹੂੰ, ਨਹੀਂ ਤੂੰ ਮੈਨੂੰ ਐਂ ਬੋਲੀ ਐ, ਨਹੀਂ ਤੂੰ ਚਾਹੁੰਦਾ ਵੀ ਯਾਰ ਇਹਨਾਂ ਨੂੰ ਸਕੂਟਰੀ ਸਹੀ ਚਲਾਉਣੀ ਚਾਹੀਦੀ ਹੈ ਤੇਰੇ ਅਕੋਰਡਿੰਗ।
ਵੀ ਚਲਾਓ, ਸਹੀ ਚਲਾਓ, ਪਰ ਆਹ ਪੈਰਾਂ ਵਾਲਾ ਕੰਮ ਗਲਤ ਹੈ ਜੀ।
ਬਾਹਲੀ ਦੁਨੀਆ ਨਸ਼ੇ ਕਰਦੀ ਹੈ, ਪੰਜਾਬ ਦਾ ਯੂਥ, ਪੱਕੀ ਗੱਲ ਹੈ।
ਹੋਰ ਸਹੀ ਗੱਲ ਹੈ, ਪੱਕੀ ਗੱਲ।
ਇਹਨਾਂ ਨੂੰ ਰੋਕ ਯਾਰ, ਰੁਕਦੇ ਕਿਉਂ ਨਹੀਂ ਯਾਰ ਇਹ?
ਮੈਨੂੰ ਕੀ ਪਤਾ ਵੀ ਕਿਉਂ ਨਹੀਂ ਰੁਕਦੇ
ਉਹ ਹੈ ਨਹੀਂ ਪੰਜਾਬ ਦਾ ਯੂਥ ਤੂੰ ਵੀ ਆ ਗਿਆ।
ਬਈ, ਮੈਨੂੰ ਨਹੀਂ ਪਤਾ ਨਸ਼ਿਆਂ ਬਾਰੇ ਯਾਰ, ਜੇ ਸੱਚੀ ਸਹੁੰ ਲੱਗੇ।
ਅੱਜ ਕੱਲ੍ਹ ਟ੍ਰੈਂਡ 'ਚ ਨਸ਼ੇ ਕਿਹੜੇ ਕਿਹੜੇ ਚੱਲਦੇ ਆ ਯਾਰ?
ਐਲ ਪ੍ਰੈਕਸ ਚੱਲਦੀ ਆ ਬਈ,
ਪਹਿਲਾਂ
ਸੀ ਸੀ ਚੱਲਦੀ ਆ ਬਈ।
ਸੀ ਸੀ ਚੱਲਦੀ ਐ।
ਹਾਂ, ਕਿਹੜੇ ਹੁੰਦੇ ਆ, ਕਿਹੜੇ ਖਾਣਾ ਨੂੰ?
ਓਏ ਕਿਹੜੇ?
ਇਹ ਬਈ ਆਪਣੀਆਂ ਬਹੁਤ ਤਕੜੀਆਂ ਕੌਮਾਂ ਸੀਗੀਆਂ, ਇਹ ਆਪਣੇ ਜਿੱਦੇ ਦਾ ਚਿੱਟਾ ਵਾੜਿਆ ਆਪਣੀ ਸਾਰੀ ਕੌਮ ਇਹਨਾਂ ਨੇ ਖਤਮ ਕਰ। ਇਹਦਾ ਮੇਨ ਰੀਜ਼ਨ ਇਹੀ ਆਪਣੀ ਕੌਮ ਖਤਮ ਹੋਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਤੇ ਅੱਜ ਦਾ ਜਿਹੜਾ ਸ਼ੂਟ ਹੈ ਜੀ ਉਹ ਹੋ ਰਿਹਾ ਜੀ, ਸ਼ਹਿਰ ਹੈ ਕਿਹੜਾ ਮਿੱਤਰੋ? ਹਾਂ, ਤੇ ਮਿੱਤਰੋ ਸ਼ਹਿਰ ਆ ਬਠਿੰਡਾ, ਤੇ ਜਿਹੜਾ ਇੰਸਟੀਚਿਊਟ ਦਾ ਨਾਮ ਹੈ, ਮੈਂ ਕਹਿੰਦਾ ਪਹਿਲਾਂ ਆਪਾਂ ਇਕੱਲੇ ਕੁੜੀਆਂ ਤੋਂ ਬੁਲਾਈਏ ਤੇ ਫੇਰ ਦੱਸਣਗੇ। ਤੂੰ ਵੀ ਮੁੰਡਾ ਇੱਧਰੋਂ ਆਈ ਦੀ ਆਵਾਜ਼, ਸੋ ਫੇਰ ਦੱਸਣਗੇ ਭਾਈ ਮੁੰਡੇ। ਸੋ ਹਾਂਜੀ ਕੁੜੀਓ, ਤੁਸੀਂ ਇਕੱਲੇ ਨੇ ਬੋਲਣਾ। ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਬਿਲਕੁਲ ਜੀ ਬਿਲਕੁਲ। ਸੋ ਮਿੱਤਰੋ ਹੁਣ ਮੁੰਡੇ ਘੱਟ ਨੇ ਪਰ ਬੇਇੱਜ਼ਤੀ ਨਾ ਕਰਾ ਦਿਓ, ਤੁਹਾਡੇ ਆਸਰੇ ਆ, ਠੀਕ ਹੈ, ਜਾਨ ਜੀ ਲਾ ਕੇ ਬੋਲਿਓ। ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਵੈਰੀ ਗੁੱਡ ਜੀ। ਸੋ ਇੰਸਟੀਚਿਊਟ ਦਾ ਨਾਮ ਹੈ ਜੀ ਸਿਮਰ ਪੀਟੀ ਇੰਸਟੀਚਿਊਟ ਹੈ ਜੀ, ਬਠਿੰਡੇ ਵਿੱਚ ਪੈਂਦਾ। ਸੋ ਬਹੁਤੀਆਂ ਗੱਲਾਂ ਨਾ ਕਰ, ਜਿਹੜੀ ਵੀਡੀਓ ਦੀ ਸ਼ੁਰੂਆਤ ਆ ਉਹ ਕਰਦੇ ਹਾਂ, ਬੱਚਿਆਂ ਨਾਲ ਗੱਲਬਾਤ ਜਿਹੜੀ ਸ਼ੁਰੂ ਕਰਦੇ ਹਾਂ। ਤੁਹਾਡਾ ਨਾਮ ਕੀ ਹੈ ਜੀ?
ਸਿਮਰਨ।
ਸਿਮਰਤ ਜੀ।
ਸਿਮਰਨ।
ਅੱਛਾ, ਤਾਂ ਨਾਂ ਤੁਸੀਂ ਦੱਸਦੇ ਹੋ ਜੀ?
ਮੇਰੀ ਸਹੇਲੀ ਹੈ ਨਾ।
ਅੱਛਾ, ਸਹੇਲੀ ਹੈ ਜੀ, ਠੀਕ ਹੈ ਜੀ। ਆਹ ਸਹੇਲੀ ਨੇ ਪਹਿਲਾਂ ਖਾਸ ਗੱਲਾਂ ਦੱਸੋ ਜੀ।
ਬਹੁਤ ਵਧੀਆ, ਮੇਰੀ ਬਚਪਨ ਤੋਂ ਹੀ ਫਰੈਂਡ ਹੈ। ਅਸੀਂ ਪੜ੍ਹ ਬਚਪਨ ਤੋਂ ਹੀ ਪੜ੍ਹ ਰਹੇ ਹਾਂ ਨਾਲ ਅਤੇ ਅਸੀਂ ਬਾਹਰ ਵੀ ਇਕੱਠੇ ਹੀ ਜਾਣਾ।
ਹੂੰ ਹੂੰ ਅੱਛਾ, ਬਾਹਰ ਤੁਸੀਂ ਇਕੱਠੇ ਹੀ ਜਾਓਗੇ, ਚੰਗੀ ਗੱਲ ਹੈ ਜੀ। ਇਹਦੀ ਕੋਈ ਬੈਡ ਗੱਲ ਕੀ ਲੱਗਦੀ ਵੀ ਯਾਰ ਆਹ ਗੱਲੋਂ ਬਾਹਲੀ ਪੁੱਠੀ ਚੱਲਦੀ ਆ ਇਹ, ਹੁੰਦਾ ਨਹੀਂ ਹੈਗਾ ਵੀ ਐਂ ਜੇ ਬਾਹਲਾ ਕਰਦੀ ਆ ਇਹ?
ਇਹ ਲੜ ਬਾਹਲੀ ਜਲਦੀ ਪੈਂਦੀ ਹੈ।
ਅੱਛਾ, ਲੜਦੀ ਇਹ ਜ਼ਿਆਦਾ ਜੀ।
ਕਿਸੇ ਨਾਲ ਵੀ ਲੜ ਪੈਂਦੀ ਹੈ।
ਹੂੰ, ਕਦੇ ਕਿੱਦਾਂ ਦੀ ਲੜਾਈ ਹੋਈ ਵੀ ਜਦੋਂ ਇਹ ਲੜੀ ਹੋਈ ਤੁਸੀਂ ਦੇਖਿਆ ਵੀ ਇੱਟ ਚੱਕੀ ਆਉਂਦੀ ਹੈ ਵੀ ਉਹ?
ਮਤਲਬ ਕਿ ਕੋਈ ਵੀ ਕੁਛ ਬੋਲਦਾ ਲੜ ਪੈਂਦੀ ਹੈ, ਮੁੰਡਿਆਂ ਨਾਲ ਵੀ ਲੜ ਪੈਂਦੀ ਹੈ।
ਅੱਛਾ, ਮੁੰਡਿਆਂ ਨਾਲ ਵੀ ਲੜਦੀ ਹੈ ਜੀ ਇਹ? ਕੋਈ ਤਾਂ ਬਦਮਾਸ਼ ਆ ਬਾਈ ਓਏ। ਸਤਿ ਸ੍ਰੀ ਅਕਾਲ ਜੀ। ਜਿਵੇਂ ਜ਼ਿਆਦਾਤਰ ਤੁਸੀਂ ਮੁੰਡਿਆਂ ਨੂੰ ਲੜਦੇ ਹੋਏ ਦੇਖਿਆ ਹੋਣਾ ਨਾ ਜੀ, ਜਦੋਂ ਮਨ 'ਚ ਵੀ ਇਹ ਮੁੰਡੇ ਲੜਦੇ ਆ, ਬਾਲੇ ਚੱਲਦੇ ਆ, ਚਾਪੜੇ ਚੱਲਦੇ ਆ, ਥਾਪੜੇ ਵੀ ਚੱਲਦੇ ਆ ਨਾ ਜੀ, ਤੁਸੀਂ ਫਿਰ ਕਿਵੇਂ ਕਿਵੇਂ ਲੜਦੇ ਹੁੰਦੇ ਹੋ ਜੀ?
ਅਸੀਂ ਬੋਲ ਕੇ।
ਹੂੰ, ਨਹੀਂ ਤੂੰ ਮੈਨੂੰ ਐਂ ਬੋਲੀ ਐ, ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਨਿਸ਼ਾ।
ਕੀ ਹੈ ਜੀ?
ਨਿਸ਼ਾ ਜੀ।
ਨੀਸ਼ਾ ਜੀ।
ਹਾਂ, ਨਹੀਂ ਜੀ, ਇਕੱਲਾ ਨਿਸ਼ਾ ਰਾਣੀ ਜੀ।
ਨੀਸ਼ਾ ਰਾਣੀ ਜੀ। ਦੇਖੋ, ਰਾਣੀਆਂ ਤਾਂ ਵਧੀਆ ਹੁੰਦੀਆਂ ਨੇ ਜੀ, ਇਹ ਪਰੀਆਂ ਮਾੜੀਆਂ ਹੁੰਦੀਆਂ ਨੇ ਜੀ।
ਹਾਂਜੀ।
ਪਰੀਆਂ ਬਾਰੇ ਪਤਾ ਹੈ ਆਪਕੋ? ਪਰੀਆਂ ਕੌਣ ਹੋਤੀ ਹੈ ਜੀ?
ਹਾਂਜੀ, ਸਾਡੇ ਹੈਗੇ ਹੈਗੀ ਆ ਮੇਰੀ ਸਿਸਟਰ ਦੀ ਪਰੀ ਆ ਉਹ ਵੀ।
ਪਰੀਆਂ ਕੌਣ ਹੋਤੀ ਹੈ ਜੀ? ਅੱਛਾ, ਉਹ ਪਰੀ ਹੈ ਜੀ। ਨਹੀਂ, ਨਾਂ ਦੀ ਪਰੀ ਜਾਂ ਸੱਚੀ ਮੁੱਚੀ ਪਰੀ ਹੈ ਜੀ?
ਸੱਚੀ ਮੁੱਚੀ ਪਰੀ ਹੈ, ਨਾਮ ਦੀ ਵੀ ਪਰੀ ਹੈ।
ਦੇਖੋ, ਪਰੀਆਂ ਵੀ ਦੋ ਪ੍ਰਕਾਰ ਦੀਆਂ ਹੁੰਦੀਆਂ ਨੇ ਜੀ। ਇੱਕ ਤਾਂ ਪਰੀਆਂ ਹੁੰਦੀਆਂ ਨੇ ਪਾਪਾ ਕੀ ਪਰੀਆਂ ਜੀ, ਇੱਕ ਪਰੀਆਂ ਹੁੰਦੀਆਂ ਨੇ ਜਿਹੜੀਆਂ ਸਕੂਟਰੀਆਂ ਚਾੜਦੀਆਂ ਨੇ ਉੱਤੇ ਕਿਸੇ ਨੇ ਦੇ।
ਇਹ ਪੈਰਾਂ ਨਾਲ ਬ੍ਰੇਕ ਲਾਉਂਦੀ ਜੀ ਉਹ।
ਉਹ ਝਾੜਦੇ ਨੇ।
ਉਹ ਸੱਚ ਬੋਲਿਆ ਜੀ। ਆ ਗਿਆ ਤੇਰੇ ਕੋਲੇ, ਫੜਾ ਹੀ ਬੜਾ ਮੈਂ ਕਿਹਾ। ਇਹ ਯਾਰ ਪੁੱਠਾ ਕਿਉਂ ਚੱਲਦੀਆਂ ਨੇ?
ਬਸ ਪਤਾ ਹੀ ਨਹੀਂ ਜੀ, ਇਹੀ ਜਾਣਦੇ ਜਾਂ ਰੱਬ ਜਾਣਦਾ ਜੀ।
ਨਹੀਂ, ਤੂੰ ਚਾਹੁੰਦਾ ਵੀ ਯਾਰ ਇਹਨਾਂ ਨੂੰ ਸਕੂਟਰੀ ਸਹੀ ਚਲਾਉਣੀ ਚਾਹੀਦੀ ਹੈ ਤੇਰੇ ਅਕੋਰਡਿੰਗ?
ਨਹੀਂ ਚਲਾਓ, ਸਹੀ ਚਲਾਓ, ਪਰ ਆਹ ਪੈਰਾਂ ਵਾਲਾ ਕੰਮ ਗਲਤ ਹੈ ਜੀ। ਆਹ ਹੱਥ ਦਿੱਤੇ ਜੀ ਬ੍ਰੇਕ, ਇੱਧਰ ਵੀ ਆਈ, ਕੋਈ ਲਾ ਲਓ, ਇੱਧਰਲਾ ਲਾ ਲਓ, ਇੱਧਰਲਾ ਲਾ ਲਓ, ਦੋਨੇ ਲਾ ਲਓ।
ਹਾਂ ਹਾਂ, ਇਹ ਵਿਦ ਪ੍ਰੋਪਰ ਨਾਲ ਪ੍ਰੈਕਟੀਕਲ ਵੀ ਦੱਸਦਾ ਵੀ ਐਂ ਕਰਕੇ ਰੋਕਦੀਆਂ ਨੇ
ਡਰਾਈਵਿੰਗ ਸਿਖਾਉਂਦੇ ਨੇ ਐਂ ਦੱਸਣਾ ਵੀ ਪੈਂਦਾ ਜੀ।
ਨਾਲ ਹੁੰਦੇ। ਸਹੀ ਹੈ ਜੱਜ। ਨਹੀਂ ਨਹੀਂ, ਜ਼ਰੂਰੀ ਹੈ। ਤੂੰ ਤੇਰਾ ਲਾਇਸੈਂਸ ਪੱਕਾ ਬਣਿਆ ਹੋਣਾ,
ਹਾਂਜੀ ਬਣਿਆ ਜੀ, ਹੁਣੀ ਬਣਵਾਇਆ ਜੀ, ਥੋੜ੍ਹਾ ਕੁ ਟਾਈਮ ਹੀ ਹੋਇਆ ਜੀ।
ਪੈਸੇ ਦੇ ਕੇ ਤਾਂ ਨਹੀਂ ਬਣਾਇਆ?
ਨਾ ਨਾ, ਟਰਾਇਲ ਦਿੱਤਾ ਜੀ।
ਟ੍ਰਾਇਲ ਤਾਂ ਚੱਲ ਸ਼ੁਕਰ।
ਹਾਂਜੀ।
ਇਹ ਕੁੜੀਆਂ ਲਾਇਸੈਂਸ ਫਿਰ ਕਿਵੇਂ ਬਣਾਉਂਦੀਆਂ ਨੇ?
ਇਹ ਮੈਨੂੰ ਤਾਂ ਲੱਗਦਾ ਨਾ ਰਿਜੈਕਟ ਹੀ ਹੋ ਜਾਂਦਾ ਹੋਊਗਾ ਜੀ, ਬਣਦਾ ਹੀ ਨਹੀਂ ਹੋਊਗਾ ਜੀ।
ਬਣਦਾ ਨਹੀਂ ਹੋਣਾ, ਸਹੀ ਗੱਲ ਹੈ।
ਹੂੰ ਇਹ ਬਸ ਉਹੀ ਪੈਸੇ ਵਾਲੀ ਫੋਟੋ ਕਰਾ ਲਈ, ਚਲੋ ਬਣ ਗਈ, ਉਹ ਬਣਦਾ ਹੋਊਗਾ ਇਹਨਾਂ ਦਾ।
ਹਾਂ, ਇਹ ਜਾਤ ਜਿਹੜੇ ਇਦਾਂ ਦੇ ਹਾਸੇ ਕਰਦੀਆਂ ਨੇ, ਇਹ ਇਕੱਲੀਆਂ ਪਾਪ ਅੱਗੇ ਪਰੀਆਂ ਹੀ ਕਰਦੀਆਂ ਨੇ।
ਇਹ ਪਰੇ ਹੀ ਕਰਦੇ ਜੀ, ਪਰੇ ਤਾਂ ਘੱਟ ਹੀ ਕਰਦੇ ਜੀ।
ਅੱਛਾ, ਉਹ ਨੇ ਪਰੀਆਂ ਤੇ ਤੂੰ ਆ ਪਰਾ ਹੈ।
ਹਾਂਜੀ। ਨਾ ਆਪਾਂ ਤਾਂ ਪਰੇ ਨਹੀਂ, ਨਾ ਆਪਾਂ ਪਰੇ ਆ, ਨਾ ਆਪਾਂ ਲਾਡ ਲਿਆ, ਕੁਛ ਨਹੀਂ, ਆਪਾਂ ਤਾਂ ਵਿਗੜੇ ਹੋਏ ਆ ਜੀ।
ਅੱਛਾ, ਤੂੰ ਆ
ਗਾਲੇ ਗਾ- ਵਿਗੜੇ ਵੀ ਨਹੀਂ ਜੀ, ਕਰੋ ਬਸ ਗਾਲਾਂ ਹੀ ਪੈਂਦੀਆਂ ਜੀ। ਕੰਮ ਕਰ ਦੋ ਤਾਂ ਵੀ ਪੈਂਦੀਆਂ ਜੀ, ਨਾ ਕਰੋ ਤਾਂ ਪੈਣੀ ਹੀ ਪੈਣੀ ਜੀ।
ਉਹ ਕੁਰਸੀ ਲੈ ਕੇ ਆਊਗੇ ਤਾਂ ਮੁੱਦਾ ਭੱਗ ਗਿਆ।
ਬਹਿ ਜਾਓ ਜੀ, ਬੈਠੋ ਬੈਠੋ ਬੈਠ।
ਲੈ ਮਿੱਤਰੋ, ਤੁਹਾਡੀ ਜਾਣਕਾਰੀ ਦੇ ਲਈ ਸ਼ੇਅਰ ਕਰਦੀ ਹੈ, ਸਾਡੇ ਨਾਲ ਉਹ ਭਰਾ ਬੈਠਿਆ ਜਿਹਦੇ ਘਰੇ ਪੈਂਦੀਆਂ ਨੇ, ਚਾਹੇ ਕੰਮ ਕਰਦਾ ਤਾਂ ਵੀ ਪੈਂਦੀਆਂ ਨੇ।
ਹਾਂਜੀ। ਗਾਲਾਂ ਜੀ, ਚਾਹੇ ਨਾ ਕਰੋ ਤਾਂ ਵੀ ਪੈਂਦੀਆਂ ਨੇ ਗਾਲਾਂ।
ਪੈਂਦੀਆਂ ਕੀ ਨੇ? ਠੀਕ ਹੈ। ਇਹ ਕੀ ਚੱਕਰ ਕੀ ਹੈ ਯਾਰ, ਮੁੰਡੇ ਚਾਹੇ ਜਿੰਨਾ ਮਰਜ਼ੀ ਕੰਮ ਕਰੀ ਜਾਣ, ਕਰਦੇ ਨਹੀਂ ਆਪਾਂ।
ਇਹ ਇਹ ਪੈਣੀ ਹੀ ਪੈਣੀ ਹੈ, ਇਹ ਲਿਖੀ ਹੋਈ ਹੈ ਜੀ, ਬਾਬੇ ਦੀ ਦੇਣ ਹੈ ਜੀ।
ਬਾਬੇ ਦੀ ਦੇਣ ਹੈ।
ਬਾਬੇ ਦੀ ਮੁੰਡੇ ਲਈ ਤਾਂ ਬਾਬੇ ਦੀ ਦੇਣ ਹੈ ਜੀ, ਕਰੋ ਨਾ ਕਰੋ ਪੈਣੀ ਹੀ ਪੈਣੀ ਹੈ।
ਹੂੰ,
ਕੁੜੀਆਂ ਦਾ ਵੀ ਸੇਮ ਹਾਲ ਆ।
ਕੁੜੀਆਂ ਥੋੜ੍ਹਾ ਘੱਟ ਹੈ ਜੀ,
ਕੁੜੀਆਂ
ਨਹੀਂ, ਸੇਮ ਹਾਲ ਆ।
ਸੇਮ।
ਨਹੀਂ ਤੁਹਾਡੇ ਵੀ ਆ ਸੁਣ ਲਓ, ਸੁਣ ਲਓ, ਸੁਣ ਲਓ, ਤੁਹਾਡੇ ਕੰਮ ਦੀਆਂ ਗੱਲਾਂ ਹੀ ਨੇ।
ਅੱਛਾ ਜੀ, ਪਰ ਸਾਨੂੰ ਤਾਂ ਸਾਨੂੰ ਤਾਂ ਮੁੰਡੇ।
ਅੱਛਾ ਚਲੋ, ਮੁੰਡਿਆਂ ਦੇ ਗਾਲਾਂ ਪੈਂਦੀਆਂ ਨੇ, ਮੰਨਦੇ ਆ ਗੱਲ ਜੀ ਵੀ ਚਲੋ ਮੁੰਡੇ ਕੰਮ ਕਰਦੇ ਕਿ ਨਾ, ਸਾਡੇ ਫੇਰ ਵੀ ਗਾਲਾਂ ਪੈਂਦੇ ਨੇ। ਤੁਹਾਡੇ ਵੀ ਸੇਮ ਹੀ ਪ੍ਰੋਸੈਸ ਹੈ ਜੀ?
ਸੇਮ ਆਈ, ਫੋਨ ਚੱਕ ਲਓ ਉਹਦੀ, ਬਸ ਦੇਖ ਲੈਣਗੇ, ਕੰਮ ਕਰੀ ਜਾਓ, ਉਹ ਨਹੀਂ ਦਿਖਦਾ ਵੀ ਕੰਮ ਕਰੀ ਜਾਂਦੇ ਆ।
ਅੱਛਾ, ਤੁਸੀਂ ਕੰਮ ਕਰਦੇ ਹੋ ਘਰੇ ਜੀ?
ਹੂੰ, ਕਰਦੀ।
ਜ਼ਿਆਦਾਤਰ ਜਿਵੇਂ ਹੁਣ ਬਾਈ ਕੰਮਾਂ ਦੀ ਗੱਲਾਂ ਬਾਤਾਂ ਛਿੜੀਆਂ ਹੀ ਨੇਗੀਆਂ, ਤੁਸੀਂ ਘਰੇ ਕੀ ਕੀ ਕੰਮ ਕਰਦੇ ਹੋ ਜੀ?
ਹਾਂਜੀ
ਸਾਰੇ ਕੰਮ ਕਰਦੇ ਆ, ਖਾਣਾ ਬਣਾਉਣਾ, ਸਫਾਈ ਵਗੈਰਾ ਕਰਨਾ, ਸਭ ਕੁਛ ਹੀ ਕਰਦੇ ਆ।
ਦੱਸ ਬਈ ਯਾਰ, ਕੁੜੀਆਂ ਵੀ ਕੰਮ ਕਰਦੀਆਂ ਨੇਗੀਆਂ, ਇਹਦੇ ਵੀ ਗਾਲੇ।
ਹਾਂਜੀ, ਚੰਗੀ ਚੰਗੀ ਗੱਲ ਹੈ ਜੀ, ਕੰਮ ਕਰੋ।
ਤੁਸੀਂ ਬਾਈ ਘਰੇ ਕੀ ਕੰਮ ਕਰਦੇ ਹੋ ਫਿਰ?
ਘਰੇ ਜੀ ਮੈਂ ਤਾਂ ਜੀ ਜੋਬ ਕਰਦਾ ਜੀ, ਮੇਰੀ ਨਾਈਟ ਡਿਊਟੀ ਹੁੰਦੀ ਜੀ ਮਿਊਨਸੀਪਲ ਕੌਂਸਲ 'ਚ ਜੀ।
ਚੰਗੀ ਗੱਲ, ਬਹੁਤ ਚੰਗੀ ਗੱਲ ਹੈ।
ਅਤੇ ਘਰ ਦਾ ਕੰਮ ਵੀ ਕਰਦੇ ਜੀ, ਦੁਕਾਨ ਦਾ ਜੀ। ਸਵੇਰੇ ਆ ਕੇ ਦੁਕਾਨ ਜਾਣਾ, ਸਾਫ਼ ਸਫਾਈ ਕਰਨੀ ਜੀ, ਗਿਆਰਾਂ ਬਾਰਾਂ ਵੱਜ ਜਾਂਦੇ ਜੀ।
ਹੂੰ ਹੂੰ
ਉਹ ਤੋਂ ਬਾਅਦ ਆ ਕੇ ਪੈ ਜਾਈਦਾ, ਥੋੜ੍ਹਾ ਜਿਹਾ ਟਾਈਮ ਖੇਡ ਲਈਦਾ ਜੀ।
ਹੂੰ
ਹੋਰ ਕੋਈ ਕੰਮ ਹੁੰਦੇ ਥੋੜ੍ਹਾ ਬਹੁਤਾ, ਮਾਰਕੀਟ ਚਲੇ ਗਏ, ਇਹ ਲਿਆਂਦਾ ਉਹ ਲਿਆਂਦਾ,
ਮਤਲਬ ਕੰਮ ਧੰਦਾ ਚਲੋ ਨਾਲ ਹੁੰਦੇ ਬਈ, ਤੁਸੀਂ ਵੀ ਸਾਰਾ ਕਰਦੇ ਹੋ, ਪਰ ਮੈਂ ਜੇ ਜ਼ਿਆਦਾਤਰ ਪ- ਪਹਿਲਾਂ ਇੱਕ ਬੜਾ ਹੁੰਗਾਰਾ ਜਾਂ ਨਾਰਾ ਚੱਲਿਆ ਹੋਇਆ ਸੀਗਾ ਵੀ ਕੁੜੀ ਬਚਾਓ ਕੁੜੀ ਪੜ੍ਹਾਓ, ਅੱਜ ਦੇ ਸਮੇਂ ਕਿਹਨਾਂ ਨੂੰ ਪੜ੍ਹਾਉਣ ਦੀ ਜ਼ਿਆਦਾ ਲੋੜ ਹੈ ਜੀ?
ਹਾਂਜੀ।
ਸਾਰੇ ਨੇ ਪੜ੍ਹਾਉਣ ਦੀ ਜ਼ਰੂਰਤ ਹੈ ਜੀ।
ਤੁਸੀਂ ਕੀ ਕਹਿੰਦੇ ਹੋ ਵੀ ਵੀ ਕਿਹਨਾਂ ਨੂੰ ਜ਼ਿਆਦਾ ਪੜ੍ਹਾਉਣ ਦੀ ਲੋੜ ਹੈ ਜੀ?
ਸਰ, ਦੋਨਾਂ ਨੂੰ।
ਦੋਨਾਂ ਨੂੰ। ਇਹ ਵੀ ਮਿੱਤਰੋ ਹੱਕ 'ਚ ਗੱਲ ਕਰਦੀ ਹੈ। ਤੁਸੀਂ ਜੀ?
ਦੋਨਾਂ ਨੂੰ ਪੜ੍ਹਾਉਣ ਦੀ ਜ਼ਰੂਰਤ ਹੈ ਜੀ।
ਇੰਨਾ ਤਾਂ ਨਹੀਂ ਡਾਇਲੌਗ ਬੋਲਦੇ ਜਾਣ ਕੇ ਜੀ? ਪੱਕੀ ਗੱਲ ਹੈ ਜੀ?
ਹਾਂਜੀ, ਕਿਉਂਕਿ ਸਮਾਜ ਨੂੰ ਤਾਂ ਦੋਨਾਂ ਨੇ ਅੱਗੇ ਵਧਾਉਣਾ ਹੈ, ਕੁੜੀ ਨੇ ਵੀ ਤੇ ਮੁੰਡੇ ਨੇ ਵੀ।
ਹੂੰ
ਸਿਆਣੀ ਗੱਲ ਕਰ।
ਪੁਆਇੰਟ ਵਾਲੀ ਗੱਲ।
ਪੁਆਇੰਟ ਵਾਲੀ ਗੱਲ।
ਗੱਲ 'ਚ ਪੁਆਇੰਟ ਹੈ।
ਪੁਆਇੰਟ ਹੈ ਪੂਰਾ।
ਉਧਰ ਦੇਖ ਕੇ ਗਏ, ਗੱਲ 'ਚ ਪੁਆਇੰਟ ਪੂਰਾ ਪੁਆਇੰਟ ਹੈ।
ਹੈ ਜੀ, ਪੂਰਾ ਪੁਆਇੰਟ ਹੈ। ਪੁਆਇੰਟ ਹੈ ਜੀ।
ਠੀਕ ਹੈ, ਠੀਕ ਹੈ, ਪੁਆਇੰਟ ਤੋਂ ਪੂਰੇ ਰਿਹਾ ਕਰ। ਚੱਲ ਇੱਕ ਗੱਲ ਹੋ ਗਈ ਦੋਨਾਂ ਦੇ ਹੱਕ ਦੀ, ਹੁਣ ਆਪਾਂ ਫਿਰ ਥੋੜਾ ਜਿਹਾ ਹੋਰ ਕਰ ਲਈਏ।
ਹਾਂਜੀ।
ਚਲੋ ਮੈਮ, ਜੇ ਪੜ੍ਹਾਈ ਤੇ ਗੱਲ ਹੁਣ ਆਈ ਗਈ ਹੈ ਜੀ, ਸਾਨੂੰ ਇਹ ਵੀ ਜ਼ਰੂਰ ਕਲੀਅਰ ਕਰੋ ਵੀ ਜ਼ਿਆਦਾਤਰ ਜੇ ਇਸ ਕਲਾਸ ਦੀ ਗੱਲ ਦੇਖੀਏ ਵੀ ਕਿਹੜਾ ਵੱਧ ਪੜ੍ਹਦਾ ਤੁਹਾਡੇ ਹਿਸਾਬ ਦੇ ਨਾਲ ਜੀ?
ਕੁੜੀਆਂ।
ਕਹਿ ਪੁਆਇੰਟ ਹੈ ਹੁਣ।
ਮੈਂ ਤਾਂ ਜੀ ਦੇਖੋ ਫਰੈਸ਼ਰ ਆ ਜੀ, ਅੱਜ ਫਿਰ ਮੇਰਾ ਫਸਟ ਡੇ ਹੈ ਜੀ, ਹਲੇ ਪਤਾ ਲੱਗੂਗਾ ਜੀ ਜਿਵੇਂ ਜਿਵੇਂ ਆਉਂਗਾ ਜੀ। ਮੇਰਾ ਫ- ਮੇਰਾ ਫਸਟ ਡੇ ਹੈ ਜੀ।
ਹਾਂ, ਨਹੀਂ ਜੇ ਤੇ ਕਾਫੀ ਦਿਨ ਹੁੰਦੇ ਫੇਰ?
ਫਿਰ ਦੱਸ ਦਿੰਦੇ ਜੀ।
ਹਾਏ ਹਾਏ, ਹੁਣ ਗੱਲ 'ਚ ਪੁਆਇੰਟ ਹੈਗਾ ਜਾਂ ਨਹੀਂ ਹੈਗਾ?
ਹੁਣ ਹੈਗਾ ਜੀ।
ਕਿਹੜੇ ਪਿੰਡ ਤੋਂ ਬਾਈ?
ਤਲਵੰਡੀ ਸਾਹਿਬ।
ਸਾਬੋ ਕੀ ਤਲਵੰਡੀ ਤੋਂ। ਠੀਕ ਹੈ ਬਾਈ, ਠੀਕ ਹੈ। ਤੇ ਘਰ ਪਰਿਵਾਰ ਕੌਣ ਕੌਣ ਹੈ?
ਮੰਮੀ ਹੈ, ਡੈਡੀ ਹੈ।
ਅੱਛਾ, ਇਕੱਲੀ ਹੋ ਬਾਈ ਤੁਸੀਂ ਹੈ? ਫਿਰ ਤਾਂ ਬੜੇ ਲਾਡ ਦੇ ਰੱਖੇ ਹੋਣਗੇ ਯਾਰ। ਖੁਆਇਸ਼ਾਂ ਪੂਰੀਆਂ ਕਰਦੇ ਕਰਦੇ?
ਹਾਂ, ਕਰਦੇ ਆ ਜੀ।
ਹੂੰ, ਕੀ ਮੰਗ ਰੱਖੀ ਆ ਹੁਣ ਤੱਕ?
ਹੁਣ ਤਾਂ ਹੀ ਬਾਹਰ ਹੀ ਜਾਣਾ ਜੀ ਬਸ।
ਬਾਹਰ ਹੀ ਜਾਣਾ। ਕੀ ਕਰੇਗਾ ਬਾਹਰ ਜਾ ਕੇ ਓਏ?
ਕੰਸਟਰਕਸ਼ਨ ਦਾ ਬਿਜ਼ਨਸ ਖੋਲ੍ਹਣਾ।
ਠੀਕ ਹੈ, ਮਤਲਬ ਬਿਜ਼ਨਸ ਕਰੇਗਾ। ਇੱਥੇ ਕਿਉਂ ਨਹੀਂ ਕਰਦਾ ਫਿਰ ਤੂੰ ਬਿਜ਼ਨਸ?
ਇੱਥੇ ਕੌਣ ਪੁੱਛਦਾ ਜੀ ਕਿਸੇ ਨੂੰ?
ਇੱਥੇ ਕੋਈ ਨਹੀਂ ਪੁੱਛਦਾ ਤੈਨੂੰ? ਬਾਹਰ ਪੁੱਛਣਗੇ ਹੈ।
ਵਾਧੂ ਜੀ।
ਕੀ ਕਰੇਗਾ ਯਾਰ, ਐਂ ਨਹੀਂ ਲੱਗਦਾ ਵੀ ਇਕੱਲਾ ਕਹਿ ਰਿਹਾ ਪੁੱਤਾਂ ਵੀ ਮੈਂ ਤਾਂ ਚੱਲ ਛੱਡ ਖੜਾ, ਮੈਂ ਨਹੀਂ ਜਾਂਦਾ ਬਾਹਰ।
ਨਾ ਨਾ, ਜਾਵਾਂਗੇ ਜੀ।
ਹੁਣ ਫੇਰ ਬਸ਼ਰਮ ਹੈ ਤੂੰ ਐ। ਠੀਕ ਹੈ ਬਈ, ਨਹੀਂ ਵਧੀਆ ਗੱਲ ਆ। ਚਲੋ ਆਪਾਂ ਕੋਈ ਨਾ ਕੋਈ ਡ੍ਰੀਮ ਨੇ ਜਿਹੜੇ ਰੱਖੇ ਹੁੰਦੇ ਨੇ। ਲੈ ਮਿੱਤਰੋ, ਪੀਟੀ ਵਿੱਚ ਹੁੰਦੀ ਆ ਇਮੇਜ, ਦੱਸਣਾ ਤੁਸੀਂ ਨੇ ਵੀ ਕੁੜੀ ਨੇ ਕਿੰਨੇ ਨੰਬਰ ਵਾਲੀ ਜਿਹੜੀ ਇਮੇਜ ਆ ਉਹ ਸੁਣਾਈ ਹੈ। ਠੀਕ ਹੈ ਜੀ, ਆਉਣ ਦੋ ਜੀ, ਦੇਖ ਕੇ ਸੁਣਾਉਣੀ ਉਹਦੇ ਵੱਲ ਜੀ।
The image gives clear information about the main topic, which is clearly shown on the top of screen. After highlighting the main topic, the image shows more information about many other factors that are represented in various number. After deeper study, it is clear that the maximum portion is a come from the first category, shown by a very beautiful color. After more calculations, it is crystal clear that the minimum amount is occupied the last part of the image. If we compare the maximum with minimum portion, we can
ਜ਼ਿਆਦਾ ਦੇਖੋ ਗੇਅਰ ਬੈਕ ਪੈ ਗਿਆ ਜੀ
ਐਡ ਆ ਗਈ ਸਰ।
ਜਾਂ ਅ, ਉਲਝ ਗਈ ਜੀ, ਉਲਝ ਗਿਆ ਨਾ ਮੈਨੂੰ ਲੱਗਦਾ ਜੀ। ਹਜੇ ਕੰਪਲੀਟ ਤਾਂ ਨਹੀਂ ਹੋਈ? ਸੱਚ ਦੱਸਿਓ ਕਿ ਕੰਪਲੀਟ ਹੋ ਗਈ?
ਐਡ ਆ ਗਈ ਸੀ ਵਿੱਚ।
ਐ ਵਿੱਚ ਐਨ ਆ ਗਈ ਸੀ ਜੀ?
ਐਡ ਆ ਗਈ ਸੀ, ਮਸ਼ਹੂਰੀ ਆ ਗਈ ਸੀ, ਮਸ਼ਹੂਰੀ।
ਅੱਛਾ, ਮਸ਼ਹੂਰੀ ਵੀ ਆਉਂਦੀ ਹੁੰਦੀ ਹੈ ਜੀ ਇਮੇਜ ਚਲਾਉਂਦੇ। ਚਲੋ ਭਈਏ, ਤੁਹਾਨੂੰ ਪਤਾ ਹੋਣਾ, ਸਾਨੂੰ ਘੱਟ ਪਤਾ ਹੈ। ਇਸ ਵਾਰ ਐਡ ਨਹੀਂ, ਠੀਕ ਹੈ ਜੋ ਕੈਮਰੇ ਵੱਲ ਦੇਖ ਕੇ ਬੋਲਣੀ ਹੈ ਜੀ। ਬੋਲਣੀ ਤੁਸੀਂ ਕੈਮਰਾਮੈਨ ਬਾਰੇ ਹੈ ਜੀ।
The image gives clear information about the main topic, which is clearly shown on the top of screen. After highlighting the main topic, the image shows the more information about many other factors that are represented in various numbers. After deeper study, it is clear that the minimum amount is occupied the last part of the image. If we compare the maximum with the minimum portion, we can see that there is a big difference between them. Overall, the image seems quite interesting and they provide useful information.
ਸ਼ੁਕਰ ਹੈ, ਵਧੀਆ ਬੋਲੇ ਕੁੜੀ ਜੀ। ਇਸ ਵਾਰ ਐਡ ਤਾਂ ਨਹੀਂ ਆਈ ਜੀ?
No sir.
ਉਹ ਬੂਈ ਤੇ ਆ ਗਈ ਸੀ ਐਡ ਜੀ, ਪਰ ਤੁਸੀਂ ਕੱਟਤੀ ਹੈ, ਸਕਿੱਪ ਕਰਤੀ।
ਪਰ ਸਕਿਪ ਕਰਤੀ ਸੀ ਨਾ ਸਰ।
ਚਲੋ ਠੀਕ, ਬਹੁਤ ਵਧੀਆ ਇਮੇਜ ਸੁਣਾਈ ਹੈ, ਕੌਨਫੀਡੈਂਸ ਤੁਹਾਡੇ 'ਚ ਬਹੁਤ ਹੈ ਜੀ। ਸਤਿ ਸ਼੍ਰੀ ਅਕਾਲ ਭਾਈ। ਕੀ ਹੋ ਗਿਆ ਜੀ? ਨਾਮ ਕੀ ਹੈ ਜੀ? ਨਾਮ ਕੀ ਹੈ ਜੀ? ਪਰਾਂ ਮੂੰਹ ਕਰਕੇ ਦੱਸ ਦਿਓ ਕੋਈ ਨਾ ਜੀ। ਬੜੀ ਜੂੰ ਡਿੱਗੀ ਜਾਂਦੀ ਹੈ ਜੀ। ਨਾਮ ਨਾ ਦੱਸ ਦਿਓ, ਨਾਮ ਕੀ ਹੈ ਜੀ?
ਗਗਨਦੀਪ ਕੌਰ।
ਗਗਨਦੀਪ।
ਕੌਰ।
ਕੱਲਾ ਪਿੰਡ ਪਿੰਡ ਦੱਸ ਦਿਓ, ਪਿੰਡ ਕਿਹੜਾ ਜੀ?
ਰਮਪੁਰ ਸਿੰਘ।
ਡੈਡੀ ਦਾ ਨਾਮ ਜੀ?
ਹਰਬੰਸ ਸਿੰਘ।
ਮੰਮੀ ਦਾ ਨਾਮ ਜੀ?
ਸਿੰਦਰਪਾਲ ਕੌਰ।
ਤੁਹਾਡਾ ਨਾਮ ਜੀ?
ਗਗਨਦੀਪ ਕੌਰ।
ਆਏ ਹਾਏ ਹਾਏ ਹਾਏ, ਊਂ ਹੀ ਹੱਸੀ ਚੱਲ ਤੋਂ ਕੁਝ ਨਹੀਂ ਹੁੰਦਾ ਹੈ। ਠੀਕ ਹੈ ਜੀ। ਤਜਿੰਦਰਪਾਲ ਕੌਰ ਜੀ, ਗਗਨਦੀਪ ਕੌਰ ਜੀ। ਐਨਕ ਕਿਵੇਂ ਪੜ੍ਹਾਈ ਕਰਕੇ ਲੱਗੀਆਂ ਨੇ ਜੀ?
ਫੋਨ ਦੇਖਣ ਦਾ।
ਅੱਛਾ, ਫੋਨ ਜ਼ਿਆਦਾ ਦੇਖਦੇ ਹੋ ਜੀ।
ਹਾਂਜੀ।
ਉਹ ਰੀਲ ਸਟਾਰ ਹੋ ਜੀ?
ਨਹੀਂ।
ਇਹ ਹੁੰਦਾ ਨਹੀਂ ਹੈਗਾ ਵੀ ਜ਼ਿਆਦਾਤਰ ਤੁਸੀਂ ਪੜ੍ਹਾਈ ਤੇ ਧਿਆਨ ਨੂੰ ਘੱਟ ਦਿੰਦੇ ਹੋ ਜਾਂ ਕੀ ਚੱਕਰ ਕੀ ਹੈ ਜੀ?
ਨਹੀਂ, ਵੈਸੇ ਫੈਮਿਲੀ 'ਚ ਹੀ ਹੁੰਦਾ ਇੱਕ ਤਾਂ ਵੀ ਨਿਗ੍ਹਾ ਘੱਟ ਹੁੰਦੀ ਹੋਈ ਆ ਫੈਮਿਲੀ ਮੈਂਬਰਸ ਦੀ।
ਅੱਛਾ ਚਲੋ, ਸਾਰਿਆਂ ਦੀ ਘੱਟ ਥੋੜ੍ਹੀ ਥੋੜ੍ਹੀ ਜੀ।
ਥੋੜ੍ਹੀ ਥੋੜ੍ਹੀ ਤਾਂ ਹੈ।
ਚਲੋ ਠੀਕ ਹੈ, ਮਤਲਬ ਤੁਹਾਡੀ ਫੋਨ ਕਰਕੇ ਘੱਟ ਗਈ ਜੀ। ਠੀਕ ਹੈ ਜੀ। ਘਰ ਪਰਿਵਾਰ ਕੌਣ ਕੌਣ ਹੈ ਜੀ?
ਮੰਮੀ, ਡੈਡੀ, ਦਾਦੀ, ਭਰਾ।
ਮੰਮੀ, ਡੈਡੀ ਤੇ ਦਾਦੀ ਭਰਾ ਜੀ। ਦਾਦੀ ਨਾਲ ਗੱਲਾਂ ਬਾਤਾਂ ਕਰਦੇ ਹੁੰਦੇ ਹੋ ਜੀ?
ਹਾਂਜੀ।
ਕੀ ਗੱਲਾਂ ਬਾਤਾਂ ਕਰਦੇ ਹੁੰਦੇ ਜੀ? ਉਧਰ ਦੇਖ ਕੇ ਇਹੋ ਜਿਹਾ ਕੀ ਹੁੰਦਾ ਜੀ? ਤੂੰ ਕੁੜੀਆ ਮੋਢੇ ਤੇ ਨਿਗਾਹ ਰੱਖ, ਆਪਾਂ ਗੌਰ ਰੱਖਦੇ ਵੀ ਇੱਧਰ ਮੂੰਹ ਕਰਕੇ ਇਹੋ ਜਿਹੀ ਕੀ ਗੱਲਬਾਤ ਆਉਂਦੀ ਹੁੰਦੀ ਹੈ ਜੀ। ਹਾਂ ਜੀ, ਦੱਸੋ ਜੀ, ਦਾਦੀ ਨਾਲ ਕੀ ਗੱਲਾਂ ਬਾਤਾਂ ਕਰਦੇ ਹੁੰਦੇ ਹੋ ਜੀ?
ਵਧੀਆ, ਬਸ ਗੱਲਾਂ ਵਧੀਆ।
ਕਦੇ ਦਾਦੀ ਨੇ ਕੋਈ ਪੁਰਾਣੇ ਜ਼ਮਾਨੇ ਦੀ ਗੱਲ ਸੁਣਾਈ ਹੈ ਜੀ?
ਹਾਂਜੀ।
ਕੀ ਗੱਲਬਾਤ ਸੁਣਾਈ, ਉਹੀ ਪੁੱਛਦੇ ਆ ਜੀ।
ਆਪਦਾ ਫੈਮਿਲੀ ਬੈਕਗਰਾਊਂਡ ਸੁਣਾਉਂਦੇ ਹੁੰਦੇ ਆ, ਸਟਰਗਲ ਵਗੈਰਾ ਵੀ ਕੀ ਸਟਰਗਲ ਕੀਤਾ ਜ਼ਿੰਦਗੀ 'ਚ ਉਹਨਾਂ ਨੇ।
ਹੂੰ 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 ਫਿਰ ਦਾਦੀ ਨੇ ਤੁਹਾਨੂੰ ਕੀ ਦੱਸਿਆ ਵੀ ਯਾਰ ਮੈਂ ਜਦੋਂ ਨੌਜਵਾਨ ਸੀ ਮੈਂ ਐਵੇਂ ਸਟਰਗਲ ਕਰਦੀ ਸੀ?
ਨਹੀਂ, ਉਹ ਤਾਂ ਹੁਣ ਪੁਰਾਣੇ ਪੁਰਾਣੇ ਜ਼ਮਾਨੇ।
ਦਾਦੀ ਅੱਜ ਦੇ ਜ਼ਮਾਨੇ ਦੀ ਹੈ, ਪੁਰਾਣੇ ਜ਼ਮਾਨੇ ਦੀ ਥੋਟ ਰੱਖਦੀ ਹੈ ਜੀ? ਜਮਾਂ ਪੁਰਾਣੇ ਜ਼ਮਾਨੇ ਦੀ ਗੱਲਾਂ ਬਾਤਾਂ ਕੋਈ ਚੇਤੇ ਹੋਣ ਕੋਈ ਇੱਕ ਦੋ ਜੀ?
ਫਿਲਹਾਲ ਤਾਂ ਕੁਛ ਵੀ ਨਹੀਂ।
ਤਾਂ ਹੀ ਤਾਂ ਬਹਿਣ ਨਹੀਂ ਆਉਂਦੇ ਫਿਰ, ਕੁਛ ਤਾਂ ਚੇਤੇ ਰੱਖਿਆ ਕਰੋ ਮਹਾਰਾਜ ਜੀ। ਚਲੋ, ਮੰਮੀ ਡੈਡੀ ਦੀ ਖਾਸ ਗੱਲ ਕੀ ਲੱਗਦੀ ਹੈ?
ਸਪੋਰਟ ਕਰਦੇ ਆ ਹਰ ਇੱਕ ਗੱਲ 'ਤੇ।
ਹਰੇਕ ਗੱਲ ਤੇ ਸਪੋਰਟ ਕਰਦੇ ਆ। ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ। ਕਿਹੜੀ ਕੰਟਰੀ ਸੋਚਦੇ ਹੋ ਜੀ?
ਕੈਨੇਡਾ।
ਕੈਨੇਡਾ। ਤੁਸੀਂ ਜ਼ਰੂਰ ਕੈਨੇਡਾ ਜਾਓ ਭੈਣ ਮੇਰੀ, ਠੀਕ ਹੈ? ਜਿਹੜੇ ਤੁਹਾਡੇ ਡ੍ਰੀਮ ਨੇ ਉਹ ਜ਼ਰੂਰ ਪੂਰੇ ਹੋਣ। ਤੁਹਾਡੇ ਨਾਲ ਗੱਲਬਾਤ ਹੋ ਗਈ ਜੀ? ਆ ਫੜੋ ਫਿਰ ਮਾਈਕ ਫੜੋ ਜੀ। ਸਤਿ ਸ੍ਰੀ ਅਕਾਲ ਜੀ। ਨਾਮ ਕੀ ਹੈ ਜੀ?
ਖੁਸ਼ੀ।
ਖੁਸ਼ੀ ਜੀ। ਕਿਹੜੇ ਪਿੰਡ ਤੋਂ ਜੀ?
ਲੋਕਲ।
ਅੱਛਾ, ਤੁਸੀਂ ਬਠਿੰਡੇ ਤੋਂ ਹੀ ਹੋ ਜੀ। ਕੀ ਸ਼ੌਂਕ ਕੀ ਕੀ ਰੱਖਦੇ ਹੋ ਜੀ?
ਸ਼ੌਂਕ ਤਾਂ ਕੁਛ ਨਹੀਂ।
ਮਤਲਬ ਨਾਰਮਲ ਹੈ ਸਭ ਕੁਝ।
ਉਹ ਬਾਕੀ ਤੇ ਠੀਕ, ਉਹਦੀ ਖਤਰਨਾਕ ਹਾਸੀ ਸੁਣੀ ਸੀ ਜੀ। ਇਹ ਤੇ ਉਹ ਵੀ ਸਲਾਮਗੇ ਬੇ ਕਿਆ ਕਰੀ ਹੈ ਬੇ। ਵੋਟਾਂ ਵਾਲਾ ਕੰਮ ਚੱਲ ਰਿਹਾ, ਤੁਹਾਨੂੰ ਪਤਾ ਵੋਟਾਂ ਪੈਣ ਵਾਲੀਆਂ ਨੇ ਜੀ।
ਹਾਂਜੀ, ਉਹ ਤਾਂ ਮੈਨੂੰ
ਵੋਟਾਂ ਪੈਣ ਵਾਲੇ ਨੇ, ਕਿਹਨੂੰ ਸੋਚਦੇ ਵੀ ਕਿਹਨੂੰ ਵੋਟ ਪਾਉਂਗੇ ਜੀ?
ਮੇਰੀ ਭੈਣ ਹੀ ਨਹੀਂ।
ਹਜੇ ਅਠਾਰਾਂ ਤੋਂ ਕੰਮ ਨੀਚੇ ਹੈ ਜੀ, ਬਾਹਰ ਨੂੰ ਵੈਲੀ ਤੁਰ ਪਏ ਹੈ ਜੀ।
ਹਾਂਜੀ।
ਹਜੇ ਵੋਟ ਬਣੀ ਨਹੀਂ ਹੈਗੀ ਜਾਂ ਬਣਾਈ ਨਹੀਂ ਜੀ?
ਬਣੀ ਨਹੀਂ, ਹਲੇ ਬਣੂ।
ਹਜੇ ਬਣੂਗੀ, ਹਜੇ ਜਵਾਕ ਨਿਆਣਾ ਜੀ। ਇੱਧਰ ਦੇਖੋ, ਕੋਈ ਹਜੇ ਜਵਾਕ ਨਿਆਣਾ ਜੀ। ਤੂੰ ਖਤਰਨਾਕ ਹਾਸੀ ਕਿਉਂ ਹੱਸਦੀ ਹੁੰਨੀ ਐ? ਆ ਜਿਹੜੇ ਦੇਖਦੇ ਆ ਵੀਡੀਓ ਡਰ ਜਾਣਗੇ। ਐਨੀ ਖਤਰਨਾਕ ਹਾਸੀ ਨਾ ਹੱਸਿਆ ਕਰ ਭੈਣ ਮੇਰੇ, ਨੇੜੇ ਤੇੜੇ ਦੇ ਪੰਛੀ ਮਰ ਜਾਣਗੇ। ਹਾਂ ਜੀ, ਦੁਬਾਰਾ ਫੇਰ ਤੁਹਾਡੇ ਤੇ ਆਉਂਦੇ ਜੀ। ਜੇ ਕਦੇ ਆਪਦੇ ਆਪ ਦੇ ਵਿੱਚ ਫੀਲਿੰਗ ਹੈ ਵੀ ਬਈ ਮੈਂ ਵੀ ਕਦੇ ਮੰਤਰੀ ਬਣਾ, ਕਦੇ ਇਦਾਂ ਦਾ ਸੋਚਿਆ ਹੋਵੇ ਜੀ?
ਨਾ।
ਕੋਈ ਕੁੜੀ ਹੈਗੀ ਜਿਹੜੀ ਸੋਚਦੀ ਵੀ ਯਾਰ ਜੇ ਮੈਂ ਮੰਤਰੀ ਹੁੰਦੀ ਮੈਂ ਜ਼ਰੂਰ ਕਰਦੀ, ਮੈਂ ਕਰ ਦਿੰਦੀ, ਮੈਂ ਉਹ ਕਰ ਦਿੰਦੀ? ਲਓ ਜੀ, ਮੰਤਰੀ ਸਾਹਿਬ ਵੀ ਪਹੁੰਚ ਚੁੱਕੇ ਸਾਡੇ ਵਿੱਚ। ਸੋ ਜਿਹੜੀਆਂ ਪੰਜਾਬ ਦੀਆਂ ਜਿਹੜਾ ਵੋਟਾਂ ਦਾ ਮਿੱਤਰੋ ਦੌਰ ਚੱਲਦਾ ਹੈ, ਸੋ ਸਾਡੇ ਨਾਲ ਨੇ ਆ ਬਠਿੰਡੇ ਤੋਂ, ਨਾਮ ਕੀ ਹੈ ਤੁਹਾਡਾ ਜੀ?
ਜਸਪ੍ਰੀਤ ਕੌਰ।
ਜਸਪ੍ਰੀਤ ਕੌਰ। ਸਾਨੂੰ ਦੱਸਣਗੇ ਵੀ ਕੌਣ ਜਿੱਤੂਗਾ ਕੌਣ ਨਹੀਂ ਜਿੱਤੂਗਾ ਜੀ।
ਸਰ, ਇੰਨਾ ਵੋਟਾਂ 'ਚ ਤਾਂ ਨਹੀਂ ਮੈਂ ਧਿਆਨ ਰੱਖਦੀ, ਮਤਲਬ ਕਿ ਮੈਂ ਐਂ।
ਇਹ ਪਹਿਲਾ ਮੰਤਰੀ ਹੈ ਜਿਹੜਾ ਪੈਂਦੇ ਵੋਟ ਜਿਹਨੂੰ ਪੈ ਜਾਣ ਦੋ, ਜਿਹੜਾ ਜਿੱਦਾਂ ਜਿੱਤ ਜਾਣ ਦੋ ਮੈਨੂੰ ਕੋਈ ਪਰਵਾਹ ਨਹੀਂ।
ਨਹੀਂ ਨਹੀਂ ਸਰ, ਇੱਕ ਤਾਂ ਸਰ ਲਾਈਟ ਨਹੀਂ ਕੱਟਣੀ ਚਾਹੀਦੀ। ਮੈਂ ਮਤਲਬ ਕਿ ਐਂ ਬਾਹਲਾ ਸੋਚਦੀ ਵੀ ਤਾਂ ਲਾਈਟ ਨਾ ਜਾਵੇ।
ਇਹ ਮੱਛਰਾਂ ਦੀ ਖਾਧੀ ਹੋਈ ਹੈ, ਮੈਂ ਲਾ ਲਿਆ ਸਾਹਿਬ ਜੀ। ਅੱਛਾ ਚਲੋ ਸੌਰੀ ਮੰਤਰੀ ਸਾਹਿਬ, ਮੈਂ ਗਲਤੀ ਹੋ ਗਈ ਸੀ ਜੀ। ਸੋ ਸਾਡੇ ਨਾਲ ਨੇ ਉਹ ਮੰਤਰੀ ਜਿਹੜੇ ਦੱਸਣਗੇ ਵੀ ਜਿਹੜਾ ਭਵਿੱਖ ਹੈ। ਤੁਸੀਂ ਮੰਤਰੀ ਜੇ ਬਣਦੇ ਤੁਸੀਂ ਕੀ ਕੀ ਚੀਜ਼ਾਂ ਕਰੋਗੇ ਜੀ?
ਸਰ, ਮੈਂ ਤਾਂ ਪਹਿਲਾਂ ਤਾਂ ਮੈਂ ਲਾਈਟ ਨਹੀਂ ਕੱਟਦੀ।
ਉਹ ਪਤਾ ਲੱਗ ਗਿਆ, ਲਾਈਟ ਤੋਂ ਬਾਹਰ ਆ ਜਾ ਮਾਸੀ, ਨਹੀਂ ਜਾਂਦੀ ਲਾਈਟ।
ਅਤੇ ਬਹੁਤ ਕੁਛ ਆ, ਕੀ ਕੀ।
ਬਸ ਜਿਹਨੂੰ ਦੇਦਾ ਭਾਸ਼ਣ ਦੇਣ ਵੀ ਮੰਤਰੀ ਸਾਹਿਬ ਤੁਸੀਂ ਸਪੀਚ ਦੇਣੀ ਆ, ਪਹਿਲਾਂ ਕੋਈ ਇੱਕ ਤਾਂ ਲਾਈਟ ਨਹੀਂ ਜਾਣੀ ਚਾਹੀਦੀ, ਬਾਕੀ ਤੁਸੀਂ ਦੇਖ ਲਓ ਮਰਦੇ ਹੋ ਮਰਨ ਦੇ, ਮੈਨੂੰ ਕੋਈ ਪਰਵਾਹ ਨਹੀਂ ਕੀਤੀ। ਮੰਤਰੀ ਸਾਹਿਬ ਤੁਹਾਨੂੰ ਮੈਂ ਦੱਸਦਾ ਜੀ, ਮੰਤਰੀ ਸਾਹਿਬ ਮੇਰੀ ਗੱਲ ਸੁਣੋ ਜੀ, ਤੁਸੀਂ ਹੋਣ ਵਾਲੇ ਹੋ ਮੰਤਰੀ ਹੋ, ਆਹ ਸਾਰੀ ਆਡੀਅੰਸ ਬੈਠੀ ਹੈ, ਠੀਕ ਹੈ ਜੀ, ਤੁਸੀਂ ਇਹਨੂੰ ਕਨਵਿੰਸ ਕਰਨਾ ਜੀ, ਇਹਨੂੰ ਲੱਗਣਾ ਚਾਹੀਦਾ ਵੀ ਅਸੀਂ ਤੁਹਾਨੂੰ ਵੋਟ ਫੇਰ ਪਾਵਾਂਗੇ ਜੀ, ਇਹਨੂੰ ਲੱਗੀ ਗੱਲਬਾਤ ਹੈ ਨਾ ਜੀ।
ਸਰ ਇੱਕ ਨਾ ਨਹੀਂ ਸਰ, ਵੋਟਾਂ ਵੋਟਾਂ ਤਾਂ ਨਹੀਂ ਲੈਣੀਆਂ, ਬਸ ਉਹ ਮਤਲਬ ਕਿ।
ਇਹ ਕਿਹੜੇ ਹਿਸਾਬ ਦੀ ਮੰਤਰੀ ਹੋਈ ਬਈ? ਫੇਰ ਮੈਨੂੰ ਲੱਗਦਾ ਤੁਹਾਡੇ ਦੀ ਵੀ ਉਹ ਨਿਊਟੂ ਸ਼ਟਰ ਵਾਲਾ ਮੈਨੂੰ ਪੰਜ ਹੀ ਵੋਟਾਂ ਪਈਆਂ, ਉਹ ਵੀ ਘਰ ਘਰ ਦੀਆਂ ਜੀ ਹੈ।
ਨਾ ਨਾ ਸਰ, ਉਵੇਂ ਤਾਂ ਨਹੀਂ, ਮਤਲਬ ਕਿ ਜਿਵੇਂ ਕਿ ਜਿਹੜੇ ਲੋਕ ਉਹ ਹੁੰਦੇ ਆ ਪ੍ਰਧਾਨ ਮੰਤਰੀ ਆ ਜਾਂ ਜੋ ਵੀ ਆ, ਵੀ ਉਹ ਕੁਛ ਕਰਦੇ ਨਹੀਂ ਗੇ, ਵੀ ਉਵੇਂ ਕਹਿਣੀ ਵੀ ਮੈਂ ਸਾਰਾ ਕੁਛ ਕਰਕੇ ਫਿਰ ਮੈਂ ਆਪਦਾ ਪੜ੍ਹਨ ਲੱਗ ਜੂ, ਵੀ ਸਾਰਾ ਕੁਛ ਕਰਤਾ।
ਅੱਛਾ, ਇਹ ਮੰਤਰੀ ਦਾ ਕੰਮ ਵੀ ਠੀਕ ਹੈ ਵੀ ਪਹਿਲਾਂ ਭਲਾਈ ਕਰੂੰਗੇ, ਜੇ ਭਲਾਈ ਹੋਊਗੀ ਠੀਕ ਹੈ, ਨਹੀਂ ਜੇ ਨਾ ਹੋਈ ਤਾਂ ਮੈਂ ਤਾਂ ਆਪ ਪੜ੍ਹਨ ਲੱਗੂ ਫਿਰ। ਹੈਂ
ਨਹੀਂ ਨਹੀਂ ਸਰ, ਪੜੂੰਗੀ ਤਾਂ ਸਹੀ ਵੀ ਬਸ ਐਵੇਂ।
ਤੁਸੀਂ ਮੰਤਰੀ ਸਾਹਿਬ, ਮੈਂ ਤੁਹਾਨੂੰ ਉਹੀ ਕਹਿਣਾ, ਦੇਖੋ ਤੁਸੀਂ ਚਾਹੁੰਦੇ ਵੀ ਤੁਸੀਂ ਜੇ ਮੰਤਰੀ ਹੁੰਦੇ ਤਾਂ ਅਸੀਂ ਐਮ ਐਮ ਏ ਜ਼ਰੂਰ ਕਰਦੇ ਜੀ। ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਜੀ। ਤੁਸੀਂ ਉਹੀ ਆ, ਤੁਸੀਂ ਇੱਕ ਮਿੰਟ ਦਾ ਪੂਰਾ ਤਕੜਾ ਭਾਸ਼ਣ ਦੇਣਾ ਵੀ ਕੁੜੀਓ ਮੁੰਡਿਓ ਮੈਂ ਤੁਹਾਡੇ ਲਈ ਐਂ ਕਰ ਦੂੰ, ਮੈਂ ਤੁਹਾਡੇ ਲਈ ਆਹ ਕਰ ਦੂੰ, ਫਿਰ ਅਸੀਂ ਇਹਨਾਂ ਤੋਂ ਪੁੱਛਾਂਗੇ ਤੁਹਾਨੂੰ ਵੋਟ ਇਹ ਪਾਉਣਗੇ ਜਾਂ ਨਹੀਂ ਪਾਉਣਗੇ ਜੀ। ਠੀਕ ਹੈ ਜੀ, ਆਹ ਸਾ ਪਹਿਲਾਂ ਤਾਂ ਤੁਸੀਂ ਮੈਂ ਜਦੋਂ ਤੁਹਾਡਾ ਨਾਮ ਕੀ ਸੀਗਾ ਜੀ?
ਜਸਪ੍ਰੀਤ ਕੌਰ ਸਿੱਧੂ।
ਹਾਂ, ਹੁਣ ਸਰ ਨੇ ਵੀ ਦੱਸਿਆ। ਸੋ ਹਾਂ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਸੋ ਸਾਡੇ ਨਾਲ ਨੇ ਤੁਹਾਡਾ ਆਪਾਂ ਚੋਣ ਨਿਸ਼ਾਨ ਰੱਖ ਦਿੰਦੇ ਜੀ ਮੱਛਰ ਜੀ, ਠੀਕ ਹੈ ਜੀ। ਸੋ ਹਾਂ ਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਸੋ ਸਾਡੇ ਨਾਲ ਨੇ ਗਗਨਦੀਪ ਕੌਰ ਜੀ ਦਾ ਚੋਣ ਨਿਸ਼ਾਨ ਹੈ ਮੱਛਰ। ਸੋ ਤੁਸੀਂ ਸਭ ਨੂੰ ਤੁਹਾਨੂੰ ਪਹਿਲਾਂ ਬੇਨਤੀ ਹੈ ਵੀ ਤੁਸੀਂ ਜ਼ਰੂਰ ਮੱਛਰ ਨੂੰ ਵੋਟ ਪਾਉਣੀ ਹੈ, ਠੀਕ ਹੈ ਜੀ। ਤੇ ਮੱਛਰ ਸਾਹਿਬ, ਸੌਰੀ ਗਗਨਦੀਪ ਕੌਰ ਜੀ, ਤੁਸੀਂ ਨਾ ਜਿਹੜੇ ਆਪਣੇ ਲੋਕ ਬੈਠੇ ਹੈ,
ਨਹੀਂ ਨਹੀਂ, ਜਸਪ੍ਰੀਤ ਕੌਰ ਸਰ, ਜਸਪ੍ਰੀਤ ਕੌਰ।
ਪਹਿਲੀ ਨਾਮ ਗਲਤ ਹੋ ਗਿਆ, ਠੀਕ ਹੈ। ਜਸਪ੍ਰੀਤ ਕੌਰ ਜੀ, ਤੁਸੀਂ ਇਹਨਾਂ ਸਭ ਨੂੰ ਸਪੀਚ ਦੇਣੀ ਹੈ ਮੰਤਰੀ ਸਾਹਿਬ ਕਿ ਮੈਂ ਤੁਹਾਡੇ ਲਈ ਐਂ ਕਰ ਦੂੰਗੀ, ਮੈਂ ਤੁਹਾਡੇ ਲਈ ਉਹ ਕਰ ਦੂੰਗੀ।
ਪਤਾ ਨਹੀਂ ਸਰ, ਕਰੂੰਗੀ ਤਾਂ ਕੀ ਹਜੇ।
ਦੇਖੋ ਮੰਤਰੀ ਸਾਹਿਬ ਮੇਰੀ ਗੱਲ, ਤੁਸੀਂ ਮੰਤਰੀ ਬਣਨਾ, ਠੀਕ ਹੈ ਜੀ। ਇਹ ਸਾਰਾ ਯੂਥ ਬੈਠੇ ਜੀ, ਤੁਸੀਂ ਕਹੋ ਵੀ ਮੈਂ ਕੁੜੀਆਂ ਲਈ ਆਹ ਚੀਜ਼ ਕਰ ਦੂੰਗੀ, ਮੁੰਡਿਆਂ ਲਈ ਆਹ ਚੀਜ਼ ਕਰ ਦੂੰਗੀ, ਫੇਰ ਅਸੀਂ ਉਹਨਾਂ ਤੋਂ ਪੁੱਛਾਂ ਵੀ ਤੁਹਾਨੂੰ ਵੋਟ ਪਾਉਣਗੇ ਜਾਂ ਨਹੀਂ ਪਾਉਂਦੇ ਜੀ। ਇਹ
ਸਰ ਇੱਕ ਤਾਂ ਮੈਂ ਸਾਰਿਆਂ ਨੂੰ ਗੱਡੀਆਂ ਦਊਂਗੀ ਪਹਿਲਾਂ ਤਾਂ ਘੁੰਮਣ ਨੂੰ, ਠੀਕ ਹੈ।
ਹੋ ਗਿਆ ਭਲਾ ਫਿਰ ਤਾਂ। ਆਹ ਜੀਤ ਰੋਡ ਤੇ ਹੁਣ ਘੱਟ ਘੱਟ ਹੁੰਦਾ, ਫਿਰ ਵਾਧੂ ਹੋਇਆ ਕਰੂ ਐ ਜੀ।
ਨਹੀਂ ਸਰ, ਇਕੱਠ ਤਾਂ ਕੋਈ ਗੱਲ ਨਹੀਂ ਹੋ ਜਾਂਦਾ, ਵੀ ਐਸ਼ ਕਰਨਗੇ ਸਾਰੇ ਤੇ ਸਾਰਿਆਂ ਨੂੰ ਪਾਸ ਕਰ ਦੂੰਗੀ, ਪੜ੍ਹਨ ਦੀ ਲੋੜ ਨਹੀਂ ਕੋਈ।
ਅੱਛਾ, ਸਾਰੇ ਗੱਡੀਆਂ 'ਚ ਐਸ਼ ਕਰਨ ਜੀ।
ਮੈਨੂੰ ਵੀ ਕਰ ਦਿਓ ਕੋਈ ਵਿੱਚ।
ਇਹ ਮੰਤਰੀ ਦਾ ਕੰਮ ਵੀ ਠੀਕ ਹੈ ਜੀ। ਅੱਛਾ ਬਈ, ਮੰਤਰੀ ਨੇ ਇਹਨੇ ਦੇਖੋ ਦੋ ਮੰਗਾਂ ਆ ਵੀ ਦੋ ਚੀਜ਼ਾਂ ਕਰੂੰਗੀ, ਇੱਕ ਤਾਂ ਸਾਰੀਆਂ ਕੁੜੀਆਂ ਨੂੰ ਦੇ ਦੂੰਗੀ ਜਾਂ ਮੁੰਡੇ ਨੂੰ ਬਾਈ ਦੇ ਦੂੰਗੀ ਮੈਂ ਗੱਡੀ। ਦੂਜੀ ਮੰਗ ਮੰਤਰੀ ਸਾਹਿਬ ਵੱਲੋਂ ਇਹ ਆਈ ਹੈ ਸਿਫਾਰਸ਼ ਵੀ ਭਾਈ ਦੂਜਾ ਤੁਹਾਨੂੰ ਪੜ੍ਹਨ ਦੀ ਕੋਈ ਲੋੜ ਨਹੀਂ, ਮੈਂ ਹੀ ਪਾਸ ਕਰ ਦੂੰ। ਤੁਸੀਂ ਭਾਈ ਮੈਨੂੰ ਦੱਸੋ ਵੀ ਤੁਹਾਨੂੰ ਇਹ ਮੰਗਾਂ ਮਨਜ਼ੂਰ ਨੇ ਜਾਂ ਨਹੀਂ ਮਨਜ਼ੂਰ ਆ?
ਪਹਿਲਾਂ ਆਧਾਰ ਕਾਰਡ ਬੰਦ ਕਰਾਓ ਜੀ।
ਓਏ
ਉਹ ਉਹ ਬਾਹਲਾ ਲਹੂ ਪੀਂਦੇ ਆ ਜੀ।
ਮੰਤਰੀ ਸਾਹਿਬ, ਮੁੱਦਾ ਨਵਾਂ ਨਿਕਲ ਕੇ ਆ ਗਿਆ ਜੀ।
ਮੈਂ ਮੈਂ ਗੱਡੀ ਦੇ ਦੂੰਗੀ, ਤੁਹਾਨੂੰ ਕੋਈ ਲੋੜ ਨਹੀਂ, ਸਾਰਿਆਂ ਨੂੰ ਗੱਡੀ ਦੇ ਦੂੰਗੀ।
ਦੇਖੋ ਜੀ, ਆਪਾਂ ਨੂੰ ਇਹਨਾਂ ਦੀ ਮੰਗ ਮੰਨਣੀ ਪੈਣੀ ਹੈ ਜੇ ਵੋਟ ਲੈਣੀ ਹੈ। ਪਹਿਲਾਂ ਆਪਾਂ ਦੁਬਾਰੇ ਇਹਨਾਂ ਤੋਂ
ਸਰ ਪੀ ਆਰ ਟੀ ਸੀ ਬੱਸਾਂ ਹੀ ਬੰਦ ਕਰ ਦਾਂਗੇ, ਹੋਰ ਛੱਡੋ।
ਦੱਸ ਭਾਈ, ਵੋਟ ਪਾਏਗਾ ਹੁਣ?
ਗਰੀਬ ਬੰਦੇ ਕਿੱਧਰ ਜਾਣਗੇ ਫਿਰ ਜੇ ਬੱਸਾਂ ਹੀ ਬੰਦ ਹੋ ਗਈਆਂ ਜੀ?
ਹੁਣ ਤਾਂ ਪਾ ਦਾਂਗੇ ਜੀ।
ਫਿਰ ਤੁਸੀਂ ਆਧਾਰ ਕਾਰਡ ਕਿਉਂ ਬੰਦ ਕਰਦੇ ਹੋ?
ਆ ਵੀ
ਫਿਰ ਉਹ ਚੱਲੀ ਜਾਣ ਦਿਓ।
ਆਧਾਰ ਕਾਰਡ ਤਾਂ ਸਰ ਹੁਣ ਬੁੜੀਆਂ ਹੀ ਹੱਥ ਨੂੰ ਚਾਰ ਚਾਰ ਗੇੜੇ ਮਾਰ ਜਾਂਦੀਆਂ ਇੱਕ ਬੱਸ ਤੇ, ਬੰਦਿਆਂ ਨੂੰ ਬੈਠਣ ਨੂੰ ਸੀਟ ਨਹੀਂ ਮਿਲਦੀ ਜੀ।
ਇਹ ਵੀ ਗੱਲ ਜਾਇਜ਼ ਹੈ ਜੀ।
ਇੱਥੇ ਨਹੀਂ ਕੁਛ ਕਿਹਾ ਜਾ ਸਕਦਾ।
ਇਹ ਮੰਤਰੀ ਵੀ ਜੇ ਫੈਸਲਾ ਹੁੰਦਾ ਠੀਕ ਹੈ, ਨਹੀਂ ਜਾਣ ਦੋ ਜਿਹੜਾ ਜਾਂਦਾ ਕਿੱਧਰ ਹੈ। ਠੀਕ ਹੈ ਮੰਤਰੀ ਸਾਹਿਬ, ਤੁਸੀਂ ਬਈ ਫਿਰ ਵੋਟ ਨਹੀਂ ਪਾਉਂਦੇ ਦਾ ਮਤਲਬ ਤੁਸੀਂ ਬਈ
ਜਮਾਂ ਹੀ ਨਹੀਂ ਜੀ।
ਨਹੀਂ ਪਾਉਂਦੇ ਜੀ।
ਮੁੰਡੇ ਦੇਖੋ ਦੋ ਕੀ ਹੋ ਗਿਆ ਇੱਥੇ, ਪੂਰੀ ਸਭਾ ਚੱਲੀ ਪਈ ਐ, ਤੂੰ ਆਪਦੇ ਰੌਲਿਆਂ 'ਚ ਉਲਝੀ ਪਈ ਐ। ਤੁਸੀਂ ਵੋਟ ਪਾਓਗੇ ਜਾਂ ਨਹੀਂ ਪਾਉਂਦੇ ਜੀ?
ਨਹੀਂ।
ਕਿਉਂ ਜੀ?
ਨਹੀਂ, ਵੈਸੇ ਵੀ ਮਤਲਬ ਕਿ ਕਹਿੰਦੇ ਵੀ ਫ੍ਰੀ 'ਚ।
ਸਰ ਇਹ ਸਿਆਣੇ ਲੱਗ ਸਿਆਣੇ ਜਵਾਬ।
ਤੁਸੀਂ ਚਾਹੁੰਦੇ ਨੂੰ ਸਿਆਣੇ ਵੋਟ ਨਾ ਪਾਉਣ ਜੀ?
ਇਹ ਨਹੀਂ, ਵੈਸੇ ਸਿਆਣੀ ਤਾਂ ਮੈਂ ਹੈ ਨਹੀਂ।
ਇਹ ਵੀ ਕਹਿੰਦੀ ਮੈਂ ਹੋਰ ਹੀ ਹਿਸਾਬ ਦੀ ਐ। ਦੱਸ ਭਾਈ ਹੁਣ ਕੀ ਕਹੀਏ, ਇਹਦਾ ਸ਼ੁਕਰ ਆ ਮੈਂ ਨਹੀਂ ਕਿਹਾ ਹੋ।
ਮੈਂ ਤੁਹਾਨੂੰ ਮੱਛਰ ਜੀ ਤੁਹਾਨੂੰ ਮੈਂ ਤਾਂ ਹੀ ਪੁੱਛਣਾ ਜੀ, ਕੋਈ ਇਦਾਂ ਦੀਆਂ ਚੀਜ਼ਾਂ ਕਰੋ ਜਿਹਦੇ ਨਾਲ ਇਹ ਯਾਰ ਜਵਾਕ ਕਹਿਣ ਵੀ ਹਾਂ ਵੀ ਜੇ ਮੱਛਰ ਨੂੰ ਅਸੀਂ ਵੋਟ ਪਾਈਏ ਸਾਡਾ ਭਲਾ ਹੋ ਸਕਦਾ ਹੈ।
ਸਰ ਮਤਲਬ ਕਿ ਆਪਾਂ ਦੂਸਰਿਆਂ ਨੂੰ ਦੇਖ ਕੇ ਹੈ ਨਾ ਵੀ ਕੋਈ ਕੰਮ ਕਰਕੇ ਹੀ ਕੁਛ ਹੁੰਦਾ, ਵਿਹਲੇ ਤਾਂ ਨਹੀਂ ਕੁਛ ਹੁੰਦਾ।
ਹੂੰ
ਵੀ ਉਵੇਂ ਕਹਿ ਰਹੇ ਆ ਵੀ ਪੜ੍ਹਨਾ ਹੀ ਪਊਗਾ।
ਹੂੰ
ਵੀ ਮਤਲਬ ਕਿ ਕਾਲਜ ਵਗੈਰਾ ਬਣ ਜਾਣ ਇੱਕ ਸਰ ਉਹ ਕਰਦੇ ਆ, ਫਰਕ ਵਾਲਾ ਰੱਖਦੇ ਆ।
ਕਿਹਦੇ ਵਿੱਚ ਜੀ?
ਐਸ ਸੀ ਦੇ ਵਿੱਚ, ਮਤਲਬ ਕਿ ਜਨਰਲ। ਹੁਣ ਜਿਹੜੇ ਜੱਟ ਆ ਉਹ ਤਾਂ ਵਿਚਾਰੇ ਉਹ ਥੱਲੇ ਡਿੱਗੀ ਜਾਂਦੇ ਆ।
ਹੂੰ
ਉਹਨਾਂ ਦੀ ਵੀ ਫੀਸ ਕਰਨ, ਕਿਉਂਕਿ ਮਤਲਬ ਕਿ ਐਵੇਂ ਆ, ਚਲੋ ਜੇ ਗੌਰਮੈਂਟ ਵਗੈਰਾ 'ਚ ਪੜ੍ਹਦੇ ਹੈਗੇ ਜਿਹੜੇ ਉਹ ਹੁੰਦੇ ਆ, ਅਤੇ ਜੇ ਉਹਨਾਂ ਕੋਲ ਪੈਸਾ ਨਹੀਂ ਉਹ ਤਾਂ ਹੀ ਪੜ੍ਹਦੇ ਹੈਗੇ ਵੀ ਫਿਰ ਸਾਰੇ ਕਿਤੇ ਵੀ ਐਸ ਸੀ ਨੂੰ ਹੀ ਉਹ ਕਰਦੇ ਆ, ਵੀ ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ, ਵੀ ਜਵਾਕਾਂ 'ਚ ਨਹੀਂ ਕੋਈ ਵੀ ਫਰਕ ਕਰਨਾ ਚਾਹੀਦਾ।
ਹੂੰ ਹੂੰ ਹੂੰ
ਵੀ ਹੁਣ ਐਸ ਸੀ ਨੂੰ ਹੀ ਜ਼ਿਆਦਾ ਸਕੋਲਰਸ਼ਿਪ ਵਗੈਰਾ ਸਾਰਾ ਕੁਛ ਦਿੰਦੇ ਆ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਇਹ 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 ਭੇਦਭਾਵ ਦਾ ਬੱਚਿਆਂ ਤੇ ਕਦੇ ਫਰਕ ਪਿਆ ਜੀ?
ਜੱਟਾਂ ਨੂੰ। ਹਾਂਜੀ ਸਰ, ਪੈਂਦਾ ਗਾ, ਕਿਉਂਕਿ ਸਰ ਮਤਲਬ ਕਿ ਜਿਹਦੇ ਕੋਲ ਪੈਸਾ ਗਾ ਹੈ ਨਾ, ਫਿਰ ਉਹਨੂੰ ਲੋੜ ਹੀ ਕੀ ਆ ਉੱਥੇ ਪੜ੍ਹਨ ਦੀ। ਵੀ ਜਿੱਥੇ ਚਲੋ ਐ ਐਵੇਂ ਕੋਈ ਵੀ ਮਤਲਬ ਕਿ ਗੌਰਮੈਂਟ ਕਾਲਜ ਸਕੂਲ ਕੁਛ ਵੀ, ਉੱਥੇ ਫਿਰ ਸਾਰਿਆਂ ਨੂੰ ਹੀ ਬਰਾਬਰ ਰੱਖਣਾ ਚਾਹੀਦਾ।
ਹੂੰ ਚਲੋ ਸਰਕਾਰਾਂ ਨੇ ਦਰਾੜਾਂ ਪਾਤੀਆਂ ਨਾ ਵੀ ਯਾਰ ਜਨਰਲ ਨੂੰ ਇਦਾਂ ਕਰਨਾ ਹੈ, ਐਸਸੀ ਨੂੰ ਚਲੋ ਫੀਸ ਫਰੀ ਹੈ ਨਾ ਜੀ। ਚਲੋ ਕਿਤੇ ਨਾ ਤੇ ਜਾਇਜ਼ ਵੀ ਹੈ, ਕਿਤੇ ਨਾ ਤੇ ਗਲਤ ਵੀ ਹੈ, ਹਰ ਇੱਕ ਦਾ ਆਪਣਾ ਆਪਣਾ ਪੁਆਇੰਟ ਆਫ ਵਿਊ ਹੈ ਨਾ ਜੀ। ਚਲੋ ਅਸੀਂ ਇਸ ਦੇ ਬਾਹਲਾ ਇੰਟਰਫੇਅਰ ਨਹੀਂ ਕਰਾਂਗੇ। ਤੁਹਾਡੇ ਅਕੋਰਡਿੰਗ ਤੁਹਾਡੀ ਸੋਚ ਕੀ ਹੈ ਵੀ ਜੇ ਜਿਹੜੀ ਇਹ ਚੀਜ਼ ਚੱਲਦੀ ਹੈ ਵੀ ਯਾਰ ਐਸ ਸੀ ਬੀ ਸੀ ਬਣਾ ਰੱਖਿਆ ਹੈ?
ਸਰ ਮਤਲਬ ਕਿ ਐਵੇਂ ਆ, ਚਲੋ ਹੈ ਤਾਂ ਸਾਰੇ ਚਲੋ ਇੱਕ ਬਰਾਬਰ ਹੀ ਹੁੰਦੇ ਆ, ਠੀਕ ਹੈ, ਵੀ ਬਸ ਜਿੱਥੇ ਮਤਲਬ ਕਿ ਸਟੱਡੀ ਆ, ਹੁਣ ਸਾਰੇ ਪੜ੍ਹਦੇ ਆ ਇੱਕੋ ਜਿਹਾ, ਵੀ ਸਾਰਿਆਂ ਨੂੰ ਜਮਾਂ ਬਰਾਬਰ ਰੱਖਣਾ ਚਾਹੀਦਾ, ਵੀ ਕੋਈ ਨਹੀਂ ਉਹ ਕਰਨਾ ਚਾਹੀਦਾ।
ਹੂੰ
ਵੀ
ਹੂੰ ਵੀ ਸਟੱਡੀ ਦੇ ਵਿੱਚ ਐਸ ਸੀ ਬੀ ਸੀ ਵਾਲਾ ਸਿਸਟਮ ਨਹੀਂ ਹੋਣਾ ਚਾਹੀਦਾ ਜੀ।
ਹਾਂਜੀ।
ਬਿਲਕੁਲ। ਸੋ ਇਹ ਗੱਲ ਬਹੁਤ ਸੋਹਣੀ ਕਹੀ ਕੁੜੀ, ਜ਼ੋਰਦਾਰ ਤਾੜੇ ਲਾਓ ਇਸ ਗੱਲ ਲਈ। ਸੋ ਮਿੱਤਰੋ ਇੱਥੇ ਅਸੀਂ ਵੀ ਕਿਹੜਾ ਚੰਗਾ ਸੁਨੇਹਾ ਉਹ ਜ਼ਰੂਰ ਦੇ ਦਈਏ ਵੀ ਕਿਤੇ ਨਾ ਕਿਤੇ ਜਿਹੜਾ ਸਰਕਾਰ ਨੇ ਇਹ ਚੀਜ਼ ਦਾ ਬੜਾ ਮਤਭੇਦ ਜਿਹਾ ਪਾ ਰੱਖਿਆ ਵੀ ਭਈ ਯਾਰ ਐਸਸੀ ਲਈ ਫੀਸ ਫਰੀ ਹੈ, ਬੀਸੀ ਦਾ ਇਹ ਸਿਸਟਮ ਹੈ, ਜਨਰਲ ਨਾਲ ਇੱਦਾਂ ਦਾ। ਸੋ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸੋ ਇਹਦਾ ਕਿਤੇ ਨਾ ਕਿਤੇ ਜਿਹੜਾ ਬੱਚਿਆਂ ਦੇ ਮਾਨਸਿਕ ਨੂੰ ਜਿਹੜਾ ਜ਼ਰੂਰ ਇਫੈਕਟ ਹੈ ਉਹ ਜ਼ਰੂਰ ਪੈਂਦਾ। ਸੋ ਬਹੁਤ ਸੋਹਣੀ ਗੱਲਬਾਤ ਮੰਤਰੀ ਨੇ ਕਹੀ ਹੈ। ਸੋ ਮੈਨੂੰ ਲੱਗਦਾ ਵੀ ਤੁਹਾਡੀ ਇੱਦਾਂ ਦੀ ਗੱਲਾਂ ਕਰਕੇ ਮੱਛਰ ਨੂੰ ਜਿਹੜੀ ਵੋਟ ਹੈ ਉਹ ਜ਼ਰੂਰ ਪਊਗੀ। ਨਾਮ ਕੀ ਹੈ ਬਾਈ ਤੁਹਾਡਾ?
ਨਾਮ ਹੈਗਾ ਬਈ ਮੇਰਾ ਇੰਦਰ ਸ਼ਰਮਾ।
ਇੰਦਰ ਸ਼ਰਮਾ। ਬਾਈ ਕਿੱਥੋਂ ਬਿਲੋਂਗ ਕਰਦੇ ਹੋ?
ਹੂੰ ਬਈ ਲੋਕਲ ਹੀ ਹਾਂ।
ਅੱਛਾ, ਬਠਿੰਡੇ ਦੀ ਖਾਸ ਹੋ।
ਹਾਂ।
ਠੀਕ ਹੈ ਬਾਈ, ਠੀਕ ਹੈ। ਕੀ ਕਰਦੇ ਕਿਉਂ?
ਬਸ ਪੀਟੀ ਕਰੀ ਜਾਂਦੇ ਆ ਬਈ, ਚਾਰ ਪੰਜ ਮਹੀਨੇ ਹੋ ਗਏ।
ਹੂੰ ਤੈਨੂੰ ਇੰਨਾ ਸਮਾਂ ਕਿਉਂ ਲੱਗਦਾ ਯਾਰ, ਗੱਲ ਕੀ ਹੈ?
ਬਸ ਮੇਰਾ ਊਂ ਜੀਅ ਜਿਹਾ ਲੱਗਿਆ ਹੋਇਆ ਲੈਬਾਂ 'ਚ, ਤਾਂ ਹੀ ਜਾਣ ਨੂੰ ਜੀਅ ਨਹੀਂ ਕਰਦਾ।
ਅੱਛਾ, ਤੇਰਾ ਲੈਬਾਂ 'ਚ ਜੀ ਲੱਗਦਾ ਹੈ?
ਹਾਂ।
ਕਿੱਥੇ ਕਿੱਥੇ ਜੀ ਕਿੱਥੇ ਕਿੱਥੇ ਲਾਉਣਾ ਤੂੰ?
ਮੈਂ ਇੱਥੇ ਬਈ ਦੋ ਤਿੰਨ ਲੈਬਾਂ 'ਚ ਲਾ ਲਿਆ ਸੀ ਜੀ, ਫਿਰ ਮੈਨੂੰ ਹੁਣ ਸਰ ਕਹਿੰਦੇ ਮਤਲਬ ਹੁਣ ਜੀ ਤੂੰ ਮਾੜਾ ਜਿਹਾ ਘੱਟ ਕਰ ਅਤੇ ਸਕੋਰ ਲੈ ਕੇ ਆਪਦਾ ਅੱਗੇ ਜਾ।
ਹਾਂ ਹਾਂ ਮਤਲਬ ਤੇਰਾ ਜ਼ਿਆਦਾਤਰ ਤੇਰਾ ਲੈਬਾਂ ਨਾਲ ਤੇਰਾ ਪਿਆਰ ਪੈਂਦਾ।
ਪਿਆਰ ਬਾਹਲਾ ਪਿਆ ਹੋਇਆ ਮੇਰਾ।
ਕਿੱਥੇ ਕਿੱਥੇ ਹੁਣ ਤੱਕ ਪਿਆਰ ਹੋਇਆ ਤੈਨੂੰ? ਇੱਕ ਤਾਂ ਪੀਸਿਆਂ ਨਾਲ ਪਿਆਰ ਹੋਇਆ।
ਇੱਕ ਤਾਂ ਬੀਸੀਆਂ ਨਾਲ ਪਿਆਰ ਹੋਇਆ, ਇੱਕ ਪਹਿਲਾਂ ਹੋਇਆ ਸੀ ਉਹਦਾ ਡਰ ਹੀ ਮਾਰ ਗਿਆ ਬੰਦਾ।
ਹੂੰ ਤੂੰ ਗੁੱਝੀਆਂ ਗੱਲਾਂ ਬੋਲਦਾ ਹੈ,
ਬਾਹਲੀਆਂ ਡੂੰਘੀਆਂ ਸੱਟਾਂ ਵੱਜੀਆਂ ਹੋਈਆਂ ਬਾਈ ਮੇਰੇ।
ਬਾਹਲੀਆਂ ਡੂੰਘੀਆਂ ਸੱਟਾਂ ਵੱਜੀਆਂ ਨੇ। ਜਿਹੜਾ ਉਹ ਉਡਾਰੀ ਮਾਰ ਕੇ ਗਿਆ,
ਹੂੰ ਉਹਤੀ ਫਿਰ ਤੁਹਾਨੂੰ ਸ਼ਾਇਰੀ ਸੁਣਾ ਦਿੰਦੇ ਇੱਕ।
ਆਉਣ ਦੇ ਬਾਈ, ਪਹਿਲਾਂ ਸ਼ਹਿਰੀ ਆਉਣ ਦੇ।
ਕਹਿੰਦਾ ਬੇਗਾਨੇ ਮੁਲਕਾਂ ਦਾ ਮਾਣ ਨਾਰਾਂ ਕਰ ਹੀ ਜਾਂਦੀਆਂ ਨੇ, ਚੋਂਦੀਆਂ ਛੱਤਾਂ ਦੇਖ ਕਿੱਥੇ ਜਰਦੀਆਂ ਨੇ, ਚੋਂਦੀਆਂ ਛੱਤਾਂ ਦੇਖ ਕਿੱਥੇ ਜਰਦੀਆਂ ਨੇ।
ਹੂੰ
ਅੱਗੇ ਭੁੱਲ ਗਿਆ ਸੀ।
ਜਿਹੜਾ ਭੁੱਲ ਗਿਆ ਆਪਾਂ ਦੱਸਦੇ ਨਹੀਂ।
ਨਹੀਂ ਨਹੀਂ, ਆਪਾਂ ਆਪਾਂ ਨਹੀਂ ਨਹੀਂ ਅੱਗੇ ਅੱਗੇ ਸੁਣਾਉਣੇ ਆਪਾਂ।
ਉਡਾਰੀਆਂ ਤੱਕ ਆਪਾਂ ਜਿਹੜੀ ਤੇਰੀ ਸ਼ਾਇਰੀ ਆ ਭਜਾਉਣੀ ਹੈ।
ਕਹਿੰਦਾ ਬਗਾਨੇ ਮੁਲਕਾਂ ਦਾ ਮਾਣ ਨਾਰਾਂ ਕਰ ਹੀ ਜਾਂਦੀਆਂ ਨੇ, ਬਗਾਨੇ ਮੁਲਕਾਂ ਦਾ ਮਾਣ ਨਾਰਾਂ ਕਰ ਹੀ ਜਾਂਦੀਆਂ ਨੇ, ਚੋਂਦੀਆਂ ਛੱਤਾਂ ਦੇਖ ਕਿੱਥੇ ਜਰਦੀਆਂ ਨੇ, ਚੋਂਦੀਆਂ ਛੱਤਾਂ ਦੇਖ ਕਿੱਥੇ ਜਰਦੀਆਂ ਨੇ, ਮਹਿਲਾਂ ਤੇ ਮਾਰੀ ਜਾਂਦੀਆਂ ਨੇ।
ਹੂੰ, ਕੀ ਬਾਤ ਹੈ, ਬਹੁਤ ਸੋਹਣੀ ਯਾਰ।
ਇੱਕ ਹੋਰ ਆ ਬਈ, ਉਹ ਵੀ ਸੁਣਾ ਦਿਆਂਗੇ ਤੁਹਾਨੂੰ।
ਉਹ ਵੀ ਉਡਾਰੀਆਂ ਤੇ ਮਾਰਦਾ ਸ਼ਾਇਰੀ ਤੂੰ।
ਉਹ ਵੀ ਉਡਾਰੀਆਂ ਦੀ ਆ, ਉਹ ਮੈਂ ਲਿਖੀ ਹੋਈ ਆ ਬਈ, ਲਿਖਦਾ।
ਆਉਣ ਦੇ ਬਈ, ਆਉਣ ਦੇ, ਬਹੁਤ ਸੋਹਣੀ ਕਲਮ ਹੈ।
ਇਹ ਬਠਿੰਡਾ ਤੇ ਉਹ ਕੈਨੇਡਾ, ਬੜੇ ਫਰਕ ਨੇ ਸੱਜਣਾ, ਚਾਹ ਕੇ ਵੀ ਕਿਤੇ ਸਾਡਾ ਗੇੜਾ ਨਹੀਂਓ ਵੱਜਣਾ। ਟਿਕਟ ਕਟਾ ਕੇ ਵੀਜ਼ਾ ਲਾ ਕੇ ਆ ਵੀ ਜਾਵਾਂਗੇ, ਕੀ ਭਰੋਸਾ ਕਿਸਮਤ ਦਾ ਮਿਲ ਵੀ ਪਾਵਾਂਗੇ। ਪਰੀਆਂ ਦੇ ਘਰ ਜਾ ਕੇ ਚਿੱਟੇ ਚਮਚੇ ਖੋ ਗਿਆ ਤੂੰ, ਮਾਰ ਉਡਾਰੀ ਉੱਡ ਗਿਆ ਬਹੁਤ ਮਾਡਰਨ ਹੋ ਗਿਆ ਤੂੰ। ਅਸੀਂ ਦੇਸ਼ 'ਚ ਹਾਂ, ਦੇਸ਼ ਪਿੰਡ ਵਿੱਚ ਰਹਿੰਦੇ ਹਾਂ ਯਾਰਾ, ਪਰ ਰੱਬ ਵਾਂਗੂ ਤੇਰਾ ਨਾਮ ਨਿੱਤ ਲੈਂਦੇ ਹਾਂ।
ਕੀ ਬਾਤ,
ਹੈਂ।
ਬਾਹਲੀ ਦੁਨੀਆ ਨਸ਼ੇ ਕਰਦੀ ਹੈ ਪੰਜਾਬ ਦਾ ਯੂਥ, ਪੱਕੀ ਗੱਲ ਹੈ।
ਹੋਰ ਸਹੀ ਗੱਲ ਹੈ ਬਈ, ਪੱਕੀ ਗੱਲ ਹੈ।
ਇਹਨਾਂ ਨੂੰ ਰੋਕ ਯਾਰ, ਰੁਕਦੇ ਕਿਉਂ ਨਹੀਂ ਯਾਰ ਇਹ?
ਮੈਨੂੰ ਕੀ ਪਤਾ ਬਈ ਕਿਉਂ ਨਹੀਂ ਰੁਕਦੇ
ਉਹ ਹੈ ਨਹੀਂ ਪੰਜਾਬ ਦਾ ਯੂਥ ਤੂੰ ਵੀ ਆ ਗਿਆ।
ਬਈ, ਮੈਨੂੰ ਨਹੀਂ ਪਤਾ ਨਸ਼ਿਆਂ ਬਾਰੇ ਯਾਰ ਕੁਝ, ਸੱਚੀ ਸਹੁੰ ਲੱਗੇ।
ਅੱਜ ਕੱਲ ਟ੍ਰੈਂਡ 'ਚ ਨਸ਼ੇ ਕਿਹੜੇ ਕਿਹੜੇ ਚੱਲਦੇ ਆ ਯਾਰ?
ਐਲ ਪ੍ਰੈਕਸ ਚੱਲਦੀ ਆ ਬਈ,
ਐਲ ਫੈਕਸ
ਸੀ ਸੀ ਚੱਲਦੀ ਆ ਬਈ।
ਸੀ ਸੀ ਚੱਲਦੀ ਐ।
ਹਾਂ,
ਇੱਕ ਉਹ ਨਵੇਂ ਚੱਲੇ ਆ ਘੋੜਾ ਘੋੜਾ ਸਿਗਨੇਚਰ ਜੇ।
ਓਏ ਤੂੰ ਸਾਰੇ ਗਿਣਾ ਦੇ ਨਾਲ, ਦੋ ਹੋ ਗਏ।
ਤੇ ਬਈ ਆਪਣੇ ਹੋਇਆ ਕਿਹੜੇ ਹੁੰਦੇ ਆ, ਕਿਹੜੇ ਖਾਂਦਾ ਤੂੰ?
ਓਏ ਕਿਹੜੇ?
ਮੈਂ ਕਿੱਥੇ ਖਾਣਾ ਯਾਰ, ਮੈਨੂੰ ਬਦਨਾਮ ਕਰੀ ਜਾਣਾ।
ਉਹ ਨਹੀਂ ਨਹੀਂ ਬਈ, ਇਹ ਨਹੀਂ ਖਾਂਦਾ ਯਾਰ, ਇਹ ਤਾਂ ਗਲਤੀ ਨਾਲ ਨਿਕਲ ਗਿਆ।
ਹੋਰ ਕਿਸੇ ਦਾ ਭੁਲੇਖਾ ਪੈ ਗਿਆ ਤੈਨੂੰ ਮੇਰੇ ਤੇ।
ਉਹ ਉਹ ਲਾਲ ਚਿੱਟੇ ਸਿਗਨੇਚਰ ਵੀ।
ਅੱਛਾ, ਲਾਲ ਚਿੱਟੇ ਸਿਗਰਟ।
ਹਾਂ, ਇੱਕ ਪ੍ਰੈਗਾ ਗਾਬੇ ਕਹਿੰਦੇ ਉਹਨੂੰ।
ਅੱਛਾ,
ਤੇ ਹੋਰ ਵੀ ਕਿਹੜਾ ਹੁੰਦਾ, ਉੜਦਾ ਪੰਛੀ ਵੀ ਜਰਦਾ। ਹੋਰ ਕਿਹੜਾ ਬਈ? ਦਾਦੇ ਦਾਦੇ
ਦੱਸ ਦੇ, ਰਲ ਰਲ ਮਿਲ ਕੇ ਦੱਸ ਦੋ ਨਾ।
ਇੱਕ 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 ਉਹ ਹੁੰਦੀਆਂ ਉਹ ਗੋਲੀਆਂ ਆਈਆਂ ਕਾਮਣੀਆਂ ਆਈਆਂ,
ਠੀਕ ਹੈ, ਬਾਹਲਾ ਅੱਗੇ ਨਾ ਵਾਜੇ ਹੁਣ ਮੁੜਿਓ।
ਇੱਕ ਇੱਕ ਕੈਰੀਆਂ ਕੂਰੀਆਂ ਹੀ ਆਉਂਦੀਆਂ ਬਈ।
ਆ ਬਈ, ਉਹਦਾ ਸੀਸੀ ਨਾਲ ਮਿਲਦੀ
ਅੱਛਾ ਕਹਿ
ਹਾਂ,
ਆ ਤਿੰਨ ਸੌ।
ਉਹ ਚੱਲ ਮੁੱਖ ਦੀ ਗੱਲ ਇਹ ਵੀ ਨਸ਼ਾ ਪੱਤਾ ਤਾਂ ਨਹੀਂ ਕਰਨਾ ਚਾਹੀਦਾ, ਇਹ ਤਾਂ ਗੱਲ
ਹਾਂ ਬਈ,
ਇਹ ਬਹੁਤ
ਸਾਬੀ ਪਰ
ਇਹ ਜਮਾ
ਮਾੜਾ ਬਈ, ਇਹ ਆਪਣਾ ਬਹੁਤ ਮਾੜਾ ਨਸ਼ਾ, ਇਹ ਪੰਜਾਬ ਦੇ ਯੂਥ ਨੂੰ ਖਤਮ ਕਰ ਰਿਹਾ। ਇਹ ਸਰਕਾਰਾਂ ਨੇ ਬਹੁਤ ਖਰਾਬ ਕੰਮ ਕਰਿਆ।
ਹੂੰ
ਜਿਹੜਾ ਚਿ ਚਿੱਟਾ
ਤੈਨੂੰ ਵੀ ਖਤਮ ਕਰੀ ਜਾਂਦਾ ਚੋਬਰਾ।
ਯਾਰ ਤੂੰ ਸੁਣਾ, ਦੱਸਣ ਤਾਂ ਦਿੰਦਾ ਨਹੀਂ ਯਾਰ। ਇਹ ਬਈ ਆਪਣੀਆਂ ਬਹੁਤ ਤਗੜੀਆਂ ਕੌਮਾਂ ਸੀਗੀਆਂ, ਇਹ ਆਪਣੇ ਜਿੱਦੇ ਦਾ ਚਿੱਟਾ ਵਾੜਿਆ ਆਪਣੀ ਸਾਰੀ ਕੌਮ ਇਹਨਾਂ ਨੇ ਖਤਮ ਕਰਤੀ। ਇਹਦਾ ਮੇਨ ਰੀਜ਼ਨ ਇਹੀ ਆਪਣੀ ਕੌਮ ਖਤਮ ਹੋ ਜੇ, ਇਹਦੇ ਕਰਕੇ ਚਿੱਟਾ ਆਇਆ ਬਾਰਡਰਾਂ ਤੋਂ ਪਾਰ।
ਹੂੰ ਹੂੰ
ਜਾਂ ਇੱਥੇ ਮਾੜੀ ਮੋਟੀ ਗੱਲ ਨਹੀਂ ਹੈਗੀ ਕੋਈ ਚੀਜ਼ ਨੂੰ ਪਾਰ ਕਰਨਾ ਬਾਰਡਰ ਤੋਂ, ਜੇ ਕੋਈ ਸਰਕਾਰਾਂ ਮਿਲੀਆਂ ਹੋਈਆਂ ਫਿਰ ਹੀ ਬਾਰਡਰ ਟੱਪਦਾ ਇਹ ਚੀਜ਼, ਜਾਂ ਐਂ ਤਾਂ ਮਤਲਬ ਟੱਪ ਵੀ ਨਹੀਂ ਸਕਦੀ ਕੋਈ ਵੀ ਚੀਜ਼।
ਸਹੀ। ਹੂੰ ਹੂੰ
ਉੱਥੇ ਕਹਿੰਦੇ ਪੰਛੀ ਨਹੀਂ ਮਾਰ ਸਕਦਾ ਇੱਧਰ ਉਡਾਰੀ, ਫਿਰ ਉਹ ਕਿਵੇਂ ਮਾਰ ਗਿਆ? ਗੱਲ ਗੱਲ ਫਿਰ ਉਡਾਰੀ ਤੇ ਆ ਗਈ, ਗੱਲ ਫਿਰ ਉਡਾਰੀ ਤੇ ਆ ਗਈ।
ਉਡਾਰੀ ਦੀ ਗੱਲ ਨਾ ਕਰ।
ਇਹ ਜਿਹੜੀਆਂ ਉਡਾਰੀਆਂ ਲੱਗਦੀਆਂ ਨੇ ਇਹੀ ਮਰਾਉਂਦੀਆਂ ਨੇ।
ਇਹੀ ਮਰਾਉਂਦੀਆਂ ਬਈ, ਇਹੀ ਮਰਾਉਂਦੀਆਂ।
ਠੀਕ ਹੈ ਬਈ, ਚਲੋ ਬਈ ਕਿ ਚਲੋ ਆਪਾਂ ਇਹ ਚੀਜ਼ ਮੰਨਦੇ ਵੀ ਕਿਤੇ ਜਿਹੜੀ ਸਰਕਾਰ ਨੇ ਇਹ ਚੀਜ਼ਾਂ ਕਰਦੇ ਨੇ, ਪਰ ਆਪਣੇ ਆਪਣੇ ਆਸਰੇ ਵੀ ਰਹਿ- ਹੁੰਦਾ ਨਾ ਬਾਈ ਵੀ ਮੈਂ ਚੀਜ਼ ਕੋਈ ਕਰਨੀ ਆ ਨਹੀਂ ਕਰਨੀ ਆ, ਹਨਾ?
ਹਾਂ ਬਈ ਹਾਂ।
ਬਹੁਤ ਬਈ ਆਪਦੇ ਸਾਰੇ ਵੀ ਬਹੁਤ ਆ, ਬਹੁਤ ਇਹ ਜਿਹੇ ਬੰਦੇ ਵੀ ਮਿਲਦੇ ਆ ਆਪਾਂ ਨੂੰ ਜਿਹੜੇ ਕਹਿੰਦੇ ਆ ਮੈਂ ਚੈੱਕ ਕਰ ਲਾ, ਐਂ ਕਰ ਲਾ, ਪਰ ਬਈ ਆਪਦੇ ਘਰਦਿਆਂ ਦਾ ਕਿ ਦੇਖੋ ਪਿੱਛੇ ਅੱਗੇ ਅੱਗੇ ਪਿੱਛੇ ਦੇਖ ਕੇ ਫਿਰ ਉਹ ਚੀਜ਼ ਵੱਲ ਜਾਓ।
ਹੂੰ ਬਿਲਕੁਲ ਬਿਲਕੁਲ।
ਜ਼ਰੂਰੀ ਕਿਉਂ ਕਿਸੇ ਪਿੱਛੇ ਜ਼ਿੰਦਗੀ ਖਰਾਬ ਕਰਨੀ ਹੈ? ਇਹ ਸਵਾਦ ਤਾਂ ਘਰ ਪੱਟ ਦਿੰਦੇ ਆ ਬਈ।
ਹੂੰ
ਇਹਨਾਂ ਤੇ ਕੁਛ ਨਹੀਂ ਹੈਗਾ ਇਹ ਕੰਮਾਂ 'ਚ।
ਕਦੇ ਇਦਾਂ ਦੇ ਸੰਗ ਦੇ ਵਿੱਚ ਗਿਆ, ਗਰੁੱਪ ਦੇ ਵਿੱਚ, ਜਿਹਨੇ ਤੈਨੂੰ ਕਿਹਾ ਵੀ ਬਈ ਯਾਰ ਆ ਲੈ ਇੱਕ ਦਿਨ ਟੇਸਟ ਕਰਕੇ ਦੇਖ ਲੈ,
ਹਾਂ ਬਈ।
ਫਿਰ ਤਾਂ ਟੇਸਟ ਕੀਤਾ?
ਨਾ ਬਈ, ਐ ਨਹੀਂ ਕਿਹਾ ਸੀ, ਮੈਂ ਤਾਂ ਗਿਆ ਹੀ ਨਹੀਂ।
ਘਰੇ ਮੇਰੇ ਬਾਪੂ ਨੇ ਵੀਡੀਓ ਦੇਖ ਲੈਣੀ ਆ, ਉਹਨੇ ਮੇਰਾ ਡੋਪ ਕਰਾ ਲੈਣਾ, ਮੈਂ ਤੁਹਾਨੂੰ ਦੱਸਤਾ।
ਬਈ ਨਹੀਂ ਯਾਰ, ਬਈ ਯਾਰ, ਬਈ ਯਾਰ ਇਹ ਨਹੀਂ ਲਾਉਂਦਾ, ਨਹੀਂ ਲਾਉਂਦਾ, ਨਹੀਂ ਕਰਦਾ ਬਈ।
ਇਹ ਨਸ਼ਾ ਤਾਂ ਨਹੀਂ ਕਰਦੇ ਯਾਰ, ਨਸ਼ਾ ਤਾਂ ਦੋਨੋਂ ਨਹੀਂ ਕਰਦੇ, ਤੁਸੀਂ ਦੋਨੋਂ ਭਰਾ ਤਾਂ ਨਹੀਂ ਨਸ਼ੇ ਕਰਦੇ।
ਹਾਂ, ਨਹੀਂ ਕੋਈ ਨਹੀਂ ਕਰਦਾ, ਮੈਂ ਕਰੀ ਜਾਂਦਾ ਬਈ, ਸੀਰੀਅਸ ਨਾਲ ਜੀ।
ਬਹੁਤ। ਸੋ ਹਾਂਜੀ ਮਿੱਤਰੋ, ਜਿਹੜੀ ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਹੋਈ ਹੈ ਜੀ, ਸਿਮਰ ਪੀਟੀ ਇੰਸਟੀਚਿਊਟ ਹੈ ਜੀ, ਬਠਿੰਡੇ ਵਿੱਚ ਪੈਂਦਾ ਹੈ। ਦੁਬਾਰਾ ਫੇਰ ਤੁਹਾਨੂੰ ਜਿਹੜੀ ਇੱਕ ਜਾਣਕਾਰੀ ਹੈ ਜ਼ਰੂਰ ਸ਼ੇਅਰ ਕਰਦਾ। ਸੋ ਜਿਹੜੇ ਸਟੂਡੈਂਟਸ ਦੀ ਮੈਂ ਗੱਲਬਾਤ ਕਰਾਂ ਨਾ, ਹਾਸੇ ਦੇ ਨਾਲ ਚਲੋ ਹਾਸਾ ਆ ਰਿਹਾ, ਕਈ ਸਟੂਡੈਂਟ ਇਦਾਂ ਦੇ ਹੁੰਦੇ ਆ ਜਿਨ੍ਹਾਂ ਦਾ ਜਿਹੜਾ ਪੀਟੀ ਵਿੱਚੋਂ ਸਕੋਰ ਨਹੀਂ ਆਉਂਦਾ, ਬਾਰ-ਬਾਰ ਅਟੈਂਪਟ ਹੁੰਦੇ, ਕਿਤੇ ਜਿਹੜੀ ਚੰਗੀ ਗਾਈਡੈਂਸ ਆ ਉਹ ਨਹੀਂ ਹੁੰਦੀ ਨਾ, ਬੱਚੇ ਬਾਰ-ਬਾਰ ਐਗਜ਼ਾਮ ਦੇਈ ਜਾਂਦੇ ਆ। ਸੋ ਐਗਜ਼ਾਮ ਬਾਰ-ਬਾਰ ਦੇਣਾ ਕੋਈ ਬਹੁਤਾ ਕੋਈ ਵੱਡੀ ਵਡਿਆਈ ਦੀ ਗੱਲ ਨਹੀਂ ਹੁੰਦੀ, ਪਰ ਫਸਟ ਅਟੈਂਪਟ ਜਿਹੜਾ ਰਿਜ਼ਲਟ ਲੈ ਕੇ ਆਉਣਾ ਉਹ ਬੜੀ ਅ, ਵੱਡੀ ਗੱਲ ਹੋ ਜਾਂਦੀ ਹੈ। ਸੋ ਜੇਕਰ ਮਿੱਤਰੋ ਤੁਸੀਂ ਫਸਟ ਅਟੈਂਪਟ 'ਚ ਆਪਣਾ ਪੀਟੀ ਦਾ ਜਿਹੜਾ ਸਕੋਰ ਹੈ ਵਧੀਆ ਅਚੀਵ ਕਰਨਾ ਚਾਹੁੰਦੇ ਹੋ ਤਾਂ ਬਠਿੰਡੇ ਇੰਸਟੀਚਿਊਟ ਹੈ, ਸਿਮਰ ਪੀਟੀ ਦੇ ਨਾਮ ਤੇ ਇੰਸਟੀਚਿਊਟ ਹੈ। ਸਾਹਮਣੇ ਤੁਹਾਨੂੰ ਮੈਂ ਸਕਰੀਨ ਤੇ ਜਿਹੜਾ ਇੰਸਟਾਗ੍ਰਾਮ ਉਹ ਵੀ ਜ਼ਰੂਰ ਦੇਤਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਮਿੱਤਰੋ ਵੀਡੀਓ ਵਧੀਆ ਲੱਗੀ? ਖੁਸ਼ ਹੋ ਜੀ? ਮੈਂ ਆ ਜਾਇਆ ਕਰਾਂ? ਇੰਨੇ ਵਿਹਲੇ ਹੋ ਤੁਸੀਂ ਵੀ? ਠੀਕ ਹੈ ਮਿੱਤਰੋ, ਸੋ ਦਿਓ ਇਜਾਜ਼ਤ। ਜੇ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਜਿਹੜਾ ਸ਼ੇਅਰ ਉਹ ਵੀ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸੋ ਵੀਡੀਓ ਸਾਡੀ ਕਿੱਦਾਂ ਲੱਗੀ। ਜਿਹੜੀ ਸਾਡੀ ਵੀਡੀਓ ਹੈ ਸਿਰਫ ਐਂਟਰਟੇਨਮੈਂਟ ਲਈ ਹੁੰਦੀ ਹੈ, ਇਹਨੂੰ ਕਿਸੇ ਪ੍ਰਕਾਰ ਦਾ ਕੋਈ ਮੁੱਦਾ ਨਾ ਬਣਾਇਓ। ਸੋ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ, thank you so much.